ਜਦੋਂ ਮੀਡੀਆ ਅੱਗੇ ਆਉਂਦੀ ਹੈ ਜੀ, ਸਰਕਾਰ ਉਹ ਤਾਂ ਕਹਿ ਦਿੰਦੀ ਹੈ ਵੀ ਅਸੀਂ ਗੇਮਾਂ ਨੂੰ ਅੱਗੇ ਪ੍ਰਮੋਟ ਕਰ ਰਹੇ ਹਾਂ, ਪਰ ਰੱਸਾਕੱਸੀ ਨੂੰ ਪਿੱਛੇ ਧੱਕਿਆ ਜਾ ਰਿਹਾ, ਅੱਗੇ ਨਹੀਂ ਲਿਆਂਦਾ ਜਾ ਰਿਹਾ।
ਆਪਾਂ ਕਹਿ ਦਿੰਦੇ ਵੀ ਰੱਸਾ ਕਸੀ ਕੀ ਆ, ਬਸ ਰੱਸਾ ਹੀ ਖਿੱਚਣਾ।
ਹਾਂ ਹਾਂ।
ਸਰ, ਜਿਹੜੇ ਇੰਟਰਨੈਸ਼ਨਲ ਬੂਟ ਆ ਉਹ ਪੰਦਰਾਂ ਹਜ਼ਾਰ ਦੇ ਆਉਂਦੇ ਆ।
ਸਾਡੀ ਗੇਮ ਦਾ ਤਾਂ ਇਕੱਲੇ ਜ਼ੋਨ ਤੱਕ ਹੈ ਜੀ, ਉਹ ਤੋਂ ਬਾਅਦ ਤਾਂ ਸਾਡੀ ਗੇਮ ਹੀ ਖਤਮ ਕਰ ਦਿੱਤੀ ਗਈ ਹੈ ਪੰਜਾਬ 'ਚ ਤਾਂ ਜੀ।
ਹੂੰ
ਅਸੀਂ ਬਾਹਰ ਜਾਂਦੇ ਹਾਂ, ਨੈਸ਼ਨਲ ਆਪਦੇ ਲੈਵਲ ਤੇ ਜਾਂਦੇ ਹਾਂ।
ਹੂੰ
ਰੱਸਾਕੱਸੀ ਸਾਰਿਆਂ ਨਾਲੋਂ ਬੈਸਟ ਪੰਜਾਬ ਦੀ ਹੈ।
ਹਾਂਜੀ
ਉੱਥੇ ਜਦੋਂ ਅਸੀਂ ਜਾਂਦੇ ਹਾਂ ਖੇਡਣ, ਸਾਨੂੰ ਇਹ ਕਹਿ ਦਿੰਦੇ ਤੁਹਾਡੀ ਸਰਕਾਰ ਤੁਹਾਨੂੰ ਸਪੋਰਟ ਨਹੀਂ ਕਰਦੀ, ਤੁਹਾਡੀ ਬੈਸਟ ਗੇਮ ਆ, ਤੁਹਾਨੂੰ ਜੌਬ ਨਹੀਂ ਦਿੰਦੀ ਗੀ।
ਇਹ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਖੇਡਾਂ ਕਰਾਈਆਂ, ਦੋ ਦੋ ਸਾਲ ਹੋ ਗਏ, ਦੋ
ਪੇਂਡੂ ਖੇਡ ਮੇਲਾ।
ਹਾਂਜੀ, ਪੇਂਡੂ ਤੇ ਰੂਰਲ ਓਲੰਪਿਕ ਜਿਹੜੀਆਂ।
ਵੱਡੀਆਂ, ਹਾਂ, ਪੇਂਡੂ ਖੇਡ ਮੇਲਾ ਜਿਹਨੂੰ ਨਾਮ, ਉਹਨੂੰ ਵੱਡੇ ਵੱਡੇ ਬੋਰਡਾਂ ਤੇ ਵੀ ਲਾਇਆ ਗਿਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹਦਾ ਕੀ ਫਾਇਦਾ ਹੋ ਰਿਹਾ?
ਕੋਈ ਫਾਇਦਾ ਨਹੀਂ ਹੈਗਾ ਜੀ, ਉਹ ਤਾਂ ਬਸ ਇੱਕ ਐਂ ਹੈਗਾ ਵੀ ਜੀ ਦਿਖਾਵਾ ਕਰ ਰਹੇ ਹਾਂ ਆਪਾਂ ਵੀ ਹਾਂ ਅਸੀਂ ਗੇਮਸ ਲਈ ਕਰ ਰਹੇ ਹਾਂ।
ਹੂੰ ਕਦੇ ਤੁਸੀਂ ਸਪੋਰਟਸ ਮਿਨਿਸਟਰ ਨੂੰ ਮਿਲੇ ਹੋ, ਪਹਿਲਾਂ ਵਾਲਿਆਂ ਨੂੰ, ਨਵੇਂ ਨੂੰ, ਕਦੇ ਕਿਸੇ ਨੂੰ?
ਮਿਲੇ ਤਾਂ ਬਹੁਤ ਨੂੰ ਹੈ ਜੀ, ਅਸੀਂ ਐਪਲੀਕੇਸ਼ਨਾਂ ਵੀ ਥਰੂ ਆਪਦੇ ਸੈਕਟਰੀ ਵੀ ਪਾਈਆਂ ਜੀ, ਪਰ ਕਿਸੇ ਦਾ ਜਵਾਬ ਨਹੀਂ ਆਇਆ।
ਹਾਂ,
ਗੋਲਡ ਮੈਡਲ ਵੀ ਹੈ, ਸਿਲਵਰ ਵੀ ਹੈ ਸਰ, ਬਹੁਤ ਥਾਈਂ ਜਾ ਕੇ ਖੇਡ ਕੇ ਵੀ ਆਏ, ਪਰ ਸਪੋਰਟ ਨਹੀਂ ਹੈਗੀ ਜੀ।
ਜਿਵੇਂ ਬਾਹਰ ਦਾ ਰੌਲਾ ਬੜਾ ਪੈਂਦਾ ਹੈਗਾ ਵੀ ਬਾਹਰ, ਤੁਸੀਂ ਤੁਹਾਡੇ ਮਨ 'ਚ ਕਦੇ ਵਿਚਾਰ ਆਇਆ ਬਾਹਰ ਬੂਰ?
ਹਾਂਜੀ, ਕਦੇ ਵੀ ਅਸੀਂ ਤਾਂ ਆਖਿਆ ਵੀ ਅਸੀਂ ਤਾਂ ਇੱਥੇ ਹੀ ਰਹਿਣਾ, ਆਪਦੀ ਗੇਮ ਹੀ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਲੋਕ ਸਭਾ ਚੋਣਾਂ ਸਿਰ ਤੇ ਆ, ਆਗਾਜ਼ ਹੋ ਗਿਆ, ਉਮੀਦਵਾਰਾਂ ਦਾ ਐਲਾਨ ਹੋਣ ਲੱਗ ਗਿਆ ਪੰਜਾਬ ਦੇ ਵਿੱਚ ਵੀ, ਦੇਸ਼ ਭਰ ਦੇ ਵਿੱਚ ਵੀ, ਪਰ ਅਸੀਂ ਫੋਕਸ ਪੰਜਾਬ ਦੇ ਉੱਤੇ ਹੀ ਕਰਾਂਗੇ। ਪੰਜਾਬ ਦੇ ਉਹ ਮੁੱਦੇ ਜਿਹੜੇ ਮੁੱਦਿਆਂ ਦੇ ਉੱਤੇ ਬਹੁਤ ਘੱਟ ਗੱਲਬਾਤ ਹੁੰਦੀ ਹੈ, ਜਾਂ ਆਪਾਂ ਕਹਿ ਦਈਏ ਵੀ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਜਾਂ ਹੁਣ ਵੀ ਕੱਚੇ ਘਰਾਂ ਦੇ ਵਿੱਚ ਬੁੜੀਆਂ ਪੋਚਾ ਲਾਉਂਦੀਆਂ, ਉਵੇਂ ਪੋਚਾ ਜਿਹਾ ਹੀ ਮਾਰਿਆ ਜਾਂਦਾ ਦਿਖਾਵੇ ਦੇ ਖਾਤਰ ਜਦੋਂ ਕੋਈ ਮੁੱਦਾ ਜਿਹਾ ਉੱਠਦਾ ਹੈਗਾ। ਇੱਕ ਮੁੱਦਾ ਜਿਹੜਾ ਬਹੁਤ ਹੀ ਅਹਿਮੀਅਤ ਰੱਖਦਾ ਹੈਗਾ ਸਾਡੇ ਸਮਾਜ ਦੇ ਵਿੱਚ, ਇਹ ਗੱਲ ਕਹੀ ਜਾਂਦੀ ਆ ਜੇ ਚੰਗੀ ਸਿਹਤ ਹੋਊਗੀ ਚਾਹੀ ਤਾਂ ਹੀ ਤੁਹਾਡਾ ਚੰਗਾ ਭਵਿੱਖ ਹੋਊਗਾ। ਤੇ ਫਿਰ ਇੱਕ ਉਹਦੇ ਨਾਲ ਗੱਲ ਪੰਜਾਬ ਦੇ ਵਿੱਚ ਇਹ ਹੁੰਦੀ ਆ ਵੀ ਜਿਹੜੀਆਂ ਤੁਹਾਡੀਆਂ ਉਹ ਵਿਰਾਸਤੀ ਖੇਡਾਂ ਆਈਆਂ ਜਾਂ ਵਿਰਾਸਤੀ ਕਲਚਰ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਸਿਹਤ ਨੂੰ ਫਿੱਟ ਰੱਖਣ ਦੇ ਲਈ, ਉਹਨਾਂ ਲਈ ਸਰਕਾਰਾਂ, ਪਾਰਟੀਆਂ ਬਹੁਤ ਕੁਝ ਕਰਦੀਆਂ, ਬਹੁਤ ਵੱਡਾ ਤਾਮਾ ਕਰਦੀਆਂ, ਪਰ ਉਹ ਕਿੱਥੇ ਕਰਦੀਆਂ ਆਈਆਂ ਉਹਦੀ ਅਸੀਂ ਛੋਟੀ ਜੀ ਪੋਲ ਖੋਲਾਂਗੇ। ਰੱਸਾਕਸ਼ੀ ਜਾਂ ਗੱਤਕੇ ਦੀ ਜੇ ਅਸੀਂ ਗੱਲ ਕਰਦੇ ਹਾਂ, ਉਹਦੇ 'ਚ ਕੀ ਕੁਝ ਹੋ ਰਿਹਾ ਹੈਗਾ। ਸਾਡੇ ਨਾਲ ਅੱਜ ਬੱਚੇ ਨੇ, ਉਹਨਾਂ ਦੇ ਕੋਚ ਸਾਹਿਬ ਨੇ ਕਮਲਪ੍ਰੀਤ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕੀ ਇਹ ਬਦਲਾਅ ਵਾਲੀ ਸਰਕਾਰ ਨੇ ਕੁਝ ਕੀਤਾ। ਚਲੋ ਪਹਿਲਾਂ ਵਾਲੇ ਤਾਂ ਨਹੀਂ ਕਰਕੇ ਗਏ ਹੋਣੇ, ਤਾਂ ਹੀ ਇਹ ਇਹਨਾਂ ਤੋਂ ਉਮੀਦ ਕਰਦੇ ਸੀ ਕਿ ਇਹ ਕੁਝ ਕਰ ਰਹੇ ਆ ਸਪੋਰਟਸ ਮਿਨਿਸਟਰ ਸਾਹਿਬ। ਹੁਣ ਉਮੀਦਵਾਰ ਵੀ ਨੇ ਸੰਗਰੂਰ ਹਲਕੇ ਤੋਂ ਮੀਤ ਹੇਰ ਜੀ, ਕੀ ਉਹ ਕੁਝ ਪਹਿਲ ਕਦਮੀ ਕਰ ਰਹੇ ਆ? ਕਮਲ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਜੀ।
ਹਾਂਜੀ, ਕਿਵੇਂ ਜੀ, ਕੀ ਹੋ ਗਿਆ, ਕੁਝ ਹੋ ਰਿਹਾ, ਕੋਈ ਬਿਹਤਰ ਹੋ ਰਿਹਾ ਤੁਹਾਡੇ ਲਈ?
ਸਰ, ਬਿਹਤਰ ਤਾਂ ਨਹੀਂ ਹੋ ਰਿਹਾ, ਸਗੋਂ ਦੀ ਉਸ ਤੋਂ ਵੀ ਥੋੜਾ ਜਿਹਾ ਮਾੜਾ ਹੋ ਰਿਹਾ। ਬੱਚਿਆਂ ਦੀ ਜਿਹੜੀ ਪੋਜੀਸ਼ਨ ਆ ਉਹ ਮਾੜੀ ਹੋ ਰਹੀ ਹੈਗੀ।
ਕਾਰਨ?
ਉਹਦਾ ਕਾਰਨ ਸਰ, ਨਾ ਤਾਂ ਬੱਚਿਆਂ ਨੂੰ ਡਾਈਟ ਮਿਲਦੀ ਹੈ ਜੀ, ਨਾ ਕੋਚਿੰਗ ਟਾਈਮ ਸਿਰ ਦੇ ਸਕਦੇ ਆ ਜੀ।
ਅੱਛਾ ਜੀ। ਹੂੰ
ਉਹਦਾ ਟਾਈਮ ਕੀ ਹੈ ਸਰ, ਮਤਲਬ ਕਿ ਡਾਈਟ ਤਾਂ ਨਹੀਂ ਮਿਲ ਰਹੀ ਕਿਉਂਕਿ ਜਦੋਂ ਵੀ ਬੱਚੇ ਨੈਸ਼ਨਲ ਮੈਡਲਿਸਟ ਹੁੰਦੇ ਨੇ ਜੀ, ਚਾਹੇ ਸਿਲਵਰ ਆਵੇ, ਬ੍ਰੌਂਜ਼ ਆਵੇ, ਚਾਹੇ ਗੋਲਡ ਆਵੇ, ਪਰ ਉਹ ਬੱਚਿਆਂ ਦਾ ਕੀ ਹੁੰਦਾ ਨਾ, ਬੱਚੇ ਟੋਟਲੀ ਸਰਕਾਰ ਤੇ ਨਿਰਭਰ ਹੋ ਜਾਂਦੇ ਨੇ।
ਜੀ ਜੀ, ਹਾਂਜੀ।
ਤਿੰਨ ਸੌ ਚਾਰ ਸੌ ਰੁਪਈਆ ਜਿਹੜਾ ਬੱਚਿਆਂ ਨੂੰ ਜਿਹੜਾ ਉਹ ਮਿਲਣ ਲੱਗ ਜਾਂਦਾ ਜੀ। ਉਹ ਨੋ ਮਤਲਬ ਕਿ ਉਹ ਸਪੋਰਟਸ ਡਿਪਾਰਟਮੈਂਟ ਦਾ ਵੈਲਫੇਅਰ ਦਾ ਕੰਮ ਹੁੰਦਾ ਵੀ ਉਹ ਬੱਚਿਆਂ ਦੇ ਖਾਤਿਆਂ 'ਚ ਉਹ ਪਾਉਣ ਲੱਗ ਜਾਂਦੇ ਨੇ ਜੀ ਪੈਸੇ।
ਹਾਂ,
ਉਹ ਉਹ 'ਚ ਬੱਚੇ ਫਿਰ ਜਾਂ ਤਾਂ ਉਹ ਫੈਡਰੇਸ਼ਨ ਦੇ ਅਧੀਨ ਰਹਿ ਕੇ ਖੇਡਦੇ ਨੇ ਜਾਂ ਕਿਸੇ ਵੀ ਪ੍ਰਾਈਵੇਟ ਕੋਚ ਕੋਲੇ ਜਾਂ ਕਿਸੇ ਸਰਕਾਰੀ ਕੋਚ ਕੋਲੇ ਉਹ ਤਿਆਰੀ ਕਰਦੇ ਨੇ, ਉਹ ਉਹਨਾਂ ਨੂੰ ਖਰਚਾ ਉਹਨਾਂ ਮਿਲਦਾ ਰਹਿੰਦਾ ਜੀ।
ਜੀ। ਹੂੰ ਹੂੰ ਜੀ।
ਪਰ ਜਿਹੜੇ ਆਪਣੇ ਬੱਚੇ ਨੇ ਜੀ, ਇਹ ਘੱਟੋ ਘੱਟ ਜੀ ਦੋ ਹਜ਼ਾਰ ਗਿਆਰਾਂ ਤੋਂ ਤਿਆਰੀ ਕਰ ਰਹੇ ਨੇ ਜੀ।
ਹੂੰ
ਦੋ ਹਜ਼ਾਰ ਗਿਆਰਾਂ ਤੋਂ ਤਿਆਰੀ ਕਰਦੇ ਕਰਦੇ ਜੀ ਤੁਸੀਂ ਐਸਾ ਲਾ ਲਓ ਵੀ ਚੌਵੀ ਚੱਲ ਪਿਆ, ਸਰਕਾਰ ਵੱਲੋਂ ਇਹਨਾਂ ਨੂੰ ਕੋਈ ਸਪੋਰਟ ਨਹੀਂ ਆ ਰਹੀ ਜੀ ਬੱਚਿਆਂ ਨੂੰ।
ਹੂੰ ਇਹ ਕਿਹੜੀਆਂ ਕਿਹੜੀਆਂ ਖੇਡਾਂ ਦੇ ਇਹ ਬੱਚੇ?
ਇਹ ਬੱਚੇ ਜਿਵੇਂ ਜੀ ਆਪਣੇ ਕੋਲੇ ਟੱਗ ਆਫ ਬਾਰ ਜਿਹਨੂੰ ਆਪਾਂ ਰੱਸਾ ਕਸੀ ਕਹਿ ਦਿੰਦੇ ਆ ਜੀ, ਤੇ ਇਹ ਆਪਣੇ ਜਿਹੜੀ ਹੈਗੇ ਜੀ ਗੱਤਕਾ ਦੀ ਹੈ ਜੀ ਬੱਚੀ ਜੀ ਇਹ।
ਹਾਂ ਹਾਂ ਹਾਂ, ਠੀਕ ਹੈ।
ਤੇ
ਇਹ ਦੋ ਜਿਵੇਂ ਖੇਡਾਂ ਦੀ ਗੱਲ ਹੁੰਦੀ ਹੈ, ਇਹਨਾਂ ਦੀ ਬਹੁਤੀ ਗੱਲ ਨਹੀਂ ਹੁੰਦੀ, ਪਿੰਡਾਂ 'ਚ ਗਰਾਊਂਡਾਂ 'ਚ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈਗਾ, ਜਾਂ ਗੱਤਕੇ ਦੀ ਅਸੀਂ ਗੱਲ ਕਰਦੇ ਹਾਂ ਜਦੋਂ ਨਗਰ ਕੀਰਤਨ ਹੁੰਦੇ ਨੇ ਉਦੋਂ, ਜਾਂ ਉਸ ਹਿਸਾਬ ਦੇ ਨਾਲ ਇਹਨੂੰ ਨਹੀਂ ਸਰਕਾਰ ਨੇ ਨਹੀਂ ਉਹ ਲਾਇਆ, ਤੇ ਐਸਜੀਪੀਸੀ ਬਹੁਤ ਘੱਟ ਉਸ ਲੈਵਲ ਤੇ ਕਰ ਰਹੀ ਆ।
ਹਾਂਜੀ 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 ਨਗਰ ਕੀਰਤਨ ਹੁੰਦੇ ਜੀ। ਹਾਂਜੀ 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 ਹਾਂਜੀ
ਪਰ ਜਿਹੜਾ ਤੁਹਾਡਾ ਹੈਗਾ, ਜਿਵੇਂ ਤੁਸੀਂ ਕੋਚ ਹੋ, ਹਨਾ, ਮਾਨਤਾ ਪ੍ਰਾਪਤ ਕੋਚ ਹੋ, ਤੇ ਉੱਥੇ ਕਿੱਥੇ ਆ, ਜਾਂ ਸਰਕਾਰ ਇਹਨਾਂ ਲਈ ਕੀ ਕਰ ਸਕਦੀ ਸੀ, ਜਾਂ ਜਿਹੜਾ ਕੁਝ ਕਰ ਰਹੀ ਸੀ ਉਹਦੇ 'ਚ ਕੋਈ ਘਾਟਾ ਹੋਇਆ, ਕੋਈ ਵਾਧਾ ਹੋਇਆ, ਉਹ ਥੋੜਾ ਜਿਹਾ ਸਮਝਾ ਦਿਓ।
ਹਾਂਜੀ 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 ਸਰ ਹਾਂਜੀ, ਸਰਕਾਰ ਨੂੰ ਨਹੀਂ ਸਭ ਤੋਂ ਪਹਿਲਾਂ ਚਾਹੀਦਾ ਸੀਗਾ ਵੀ ਸਾਈ ਦੇ ਵਿੱਚ ਜਿਹੜੇ ਇਹਨਾਂ ਦੇ ਜਿਹੜਾ ਜਿਹੜਾ ਇਹਨਾਂ ਦੀ ਖੇਡ ਆ ਉਹ ਲੈ ਕੇ ਆਵੇ ਜੀ, ਉਹ ਚ ਉਹਨੂੰ ਮਾਨਤਾ ਪ੍ਰਾਪਤ ਦੇਵੇ ਜੀ, ਫੈਡਰੇਸ਼ਨਾਂ ਨੂੰ ਮਾਨਤਾ ਪ੍ਰਾਪਤ ਮਿਲਣ ਜੀ, ਇਹਨਾਂ ਦੀਆਂ ਰੂਲ ਬੁੱਕਾਂ ਬਣਨ ਜੀ।
ਹੂੰ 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 ਹਾਂ
ਰੂਲ ਬੁੱਕ ਦੇ ਬਣਨ ਦੇ ਨਾਲ ਕੀ ਹੁੰਦਾ ਨਾ ਜੀ, ਕੱਲ ਨੂੰ ਜੇ ਕੋਈ ਬੱਚਾ ਗਲਤ ਖੇਡਦਾ ਜਾਂ ਕੋਈ ਕੋਚ ਕੁਝ ਗਲਤ ਕਰਦਾ ਜਾਂ ਕੋਈ ਫੈਡਰੇਸ਼ਨ ਗਲਤ ਕਰਦੀ ਹੈ ਤਾਂ ਉਹ ਰੂਲ ਬੁੱਕ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਹੂੰ
ਕਈ ਗੇਮਾਂ ਆਪਣੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਰੂਲ ਬੁੱਕ ਹਜੇ ਤੱਕ ਬਣੀ ਹੀ ਨਹੀਂ, ਉਹ ਤਾਈਓ ਨਹੀਂ ਕਾਮਯਾਬ ਹੋਈਆਂ, ਨੈਸ਼ਨਲ ਲੈਵਲ ਤੇ ਉਹਨਾਂ ਨੂੰ ਮਾਨਤਾ ਪ੍ਰਾਪਤ ਮਿਲੀ ਹੀ ਨਹੀਂ।
ਹੂੰ ਹੂੰ
ਗੱਤਕੇ ਨੂੰ ਮਾਨਤਾ ਪ੍ਰਾਪਤ ਦਿੱਤੀ ਗਈ ਹੈ ਜਿਹੜੀ ਪਿਛਲੇ ਸਾਲ ਦਿੱਤੀ ਗਈ ਹੈਗੀ, ਪਰ ਉਹਦਾ ਫਾਇਦਾ ਹੀ ਨਹੀਂ ਕੋਈ ਹੋਇਆ ਜੀ।
ਹਾਂ
ਫਾਇਦਾ ਤਾਂ ਹੋਵੇ ਨਾ ਇਹ ਬੱਚਿਆਂ ਨੂੰ ਨੌਕਰੀਆਂ ਮਿਲਣ ਜੀ। ਬੱਚੇ ਨੈਸ਼ਨਲ ਮੈਡਲਿਸਟ ਨੇ ਜੀ, ਨੈਸ਼ਨਲ ਮੈਡਲਿਸਟ ਨੇ ਜੀ ਤਿੰਨੇ ਬੱਚੇ ਆਪਣੇ, ਗੋਲਡ, ਸਿਲਵਰ, ਇੰਡੋਰ, ਆਊਟਡੋਰ ਸਾਰੇ ਕਿਤੇ ਬੱਚੇ ਖੇਡੇ ਹੋਏ ਨੇ ਜੀ।
ਹੂੰ ਤੇ ਨੈਸ਼ਨਲ ਸੀ। ਹੂੰ ਹੂੰ
ਤੁਸੀਂ ਮੁੰਬਈ ਲਾ ਲਓ, ਗੋਆ ਦੀ ਬੀਚ ਤੇ ਲਾ ਲਓ, ਤੁਸੀਂ ਉੱਤਰਾਖੰਡ ਲਾ ਲਓ, ਤੁਸੀਂ ਜਿਹੜੇ ਜਿਹੜੇ ਪਾਸੇ ਲਾ ਲਓਗੇ ਬੱਚੇ ਆਪਦੇ ਖਰਚੇ ਤੇ ਜਾ ਕੇ ਖੇਡਦੇ ਰਹੇ ਨੇ ਜੀ।
ਨਹੀਂ ਨਹੀਂ, ਇਹ ਸੂਬੇ ਵੱਲੋਂ ਖੇਡੇ ਪਏ?
ਨਹੀਂ ਜੀ, ਹਾਂਜੀ ਹਾਂ, ਇਹ ਫੈਡਰੇਸ਼ਨ ਜਿਹੜੀ ਆਪਣੀਆਂ ਹੁੰਦੀਆਂ ਨਾ, ਫੈਡਰੇਸ਼ਨਾਂ ਵੱਲੋਂ ਭੇਜਦੇ ਜੀ ਉਹ, ਫੈਡਰੇਸ਼ਨਾਂ ਫਿਰ ਗਾਹਾਂ ਮੈਚ ਹੁੰਦੇ ਨੇ ਜੀ।
ਹਾਂ ਹਾਂ ਹੂੰ
ਜਿਵੇਂ ਆਪਣੇ ਟੱਗ ਆਫ ਵਾਰ ਦੀਆਂ ਫੈਡਰੇਸ਼ਨ ਹੁੰਦੀਆਂ ਨਾ, ਜਿਹੜੀ ਇੰਡੀਆ ਫੈਡਰੇਸ਼ਨ ਹੁੰਦੀ ਹੈਗੀ, ਉਹ ਸਾਰੇ ਜਿੰਨੇ ਵੀ ਆਪਣੇ ਸਟੇਟ ਆ ਉਹਨਾਂ ਦੀਆਂ ਫੈਡਰੇਸ਼ਨਾਂ ਨੂੰ ਲੈਟਰ ਭੇਜਦੀ ਹੈ ਵੀ ਭਾਈ ਆਪਦੀਆਂ ਆਪਦੀਆਂ ਟੀਮਾਂ ਭੇਜੋ।
ਹੂੰ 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 ਹੂੰ
ਅੱਛਾ, ਫਿਰ ਟੀਮਾਂ ਭੇਜਦੇ ਆ, ਉੱਥੇ ਕੀ ਹੈ ਜੀ, ਪੈਂਤੀ ਸੌ ਰੁਪਇਆ ਵੀ ਬੱਚੇ ਨੂੰ ਆਪਦੇ ਪੱਲੋਂ ਭਰਨਾ ਪੈਂਦਾ ਇੱਕ ਪਲੇਅਰ ਨੂੰ।
ਉਹ ਉਹ ਸਰਕਾਰ ਨਹੀਂ ਦਿੰਦੀ।
ਦਸ ਪਲੇਅਰ ਹੋ ਗਏ ਪੈਂਤੀ। ਨਾ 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 ਜੀ, ਕੋਈ ਸਰਕਾਰ ਨਹੀਂ ਦਿੰਦੀ ਜੀ।
ਹੂੰ
ਹੋ ਸਕਦਾ ਕੋਈ ਸੰਸਥਾ ਦੇਵੇ, ਸੰਸਥਾ ਦੇ ਦਿੰਦੀ ਹੈ ਜੀ।
ਹੂੰ
ਜਿਵੇਂ ਮੰਨ ਲਓ ਕਿਸੇ ਕਾਲਜ 'ਚ ਬੱਚੇ, ਕਿਸੇ ਸਕੂਲ 'ਚ ਨੇ ਜਾਂ ਕਿਸੇ ਚੰਗੇ ਕੋਚ ਕੋਲੇ ਨੇ, ਕੋਈ ਅਕੈਡਮੀ ਆਪਦੀ ਕੋਈ ਰਜਿਸਟਰ ਕਰਾਈ ਬੈਠਾ ਹੈ ਜਾਂ ਕੋਈ ਨਾ ਕੋਈ ਬਾਹਰੋਂ ਹੈਲਪ ਮਿਲ ਰਹੀ ਹੈ, ਕੋਈ ਐਨ ਆਰ ਆਈ ਵੀਰ ਜਿਹੜਾ ਆਪਣਾ ਕੋਈ ਭੇਜ ਰਿਹਾ ਹੈਗਾ, ਉਸ ਵੇਲੇ ਤੇ ਮਿਲਦੇ ਤਾਂ ਮਿਲਦੇ ਜੀ, ਸਰਕਾਰ ਇਹਨੂੰ ਕੁਝ ਨਹੀਂ ਕਰ ਰਹੀ ਜੀ।
ਹੂੰ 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 ਜੀ ਹੂੰ ਤੇ ਸਰਕਾਰ ਨੇ ਜਾਂ ਪਹਿਲਾਂ ਵਾਲੀ ਕਿਸੇ ਸਰਕਾਰ ਨੇ ਇਹ ਕੋਈ ਕਦੇ ਵਾਅਦਾ ਵੂਦਾ ਕੀਤਾ ਵੀ ਅਸੀਂ ਇਹ ਖੇਡਾਂ ਨੂੰ ਵੀ ਉਸ ਹਿਸਾਬ ਦੇ ਨਾਲ?
ਹਾਂਜੀ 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 ਸਰ, ਬਕਾਇਦਾ ਇਹਨਾਂ ਨੇ ਬੱਚਿਆਂ ਦੇ ਲੈਟਰ ਗਏ ਹੋਏ ਨੇ ਜੀ ਸਾਰੇ ਬੱਚਿਆਂ ਦੇ, ਕੋਈ ਵੀ ਇਹੋ ਜਿਹਾ ਬੱਚਾ ਨਹੀਂ ਹੁੰਦਾ ਜਿਹੜਾ ਸਰਕਾਰ ਕੋਲੇ ਨਾ ਜਾਵੇ ਤੇ ਇਹ ਨਾ ਕਹੇ ਵੀ ਮੇਰੀ ਗ੍ਰੇਡੇਸ਼ਨ ਕਰਾਓ। ਗ੍ਰੇਡੇਸ਼ਨ ਸਭ ਤੋਂ ਮੇਨ ਹੁੰਦੀ ਹੈ। ਜਦੋਂ ਗ੍ਰੇਡੇਸ਼ਨ ਹੋ ਜਾਣੀ, ਉਹ 'ਚ ਪਤਾ ਲੱਗ ਜਾਂਦਾ ਵੀ ਜਿਹੜਾ ਪਲੇਅਰ ਏ ਕੈਟਾਗਰੀ ਦਾ, ਬੀ ਦਾ, ਸੀ ਦਾ, ਉਸੇ ਮੁਤਾਬਕ ਇਹਨਾਂ ਨੂੰ ਖੁਰਾਕ ਮਿਲਣੀ ਹੈ, ਉਸੇ ਮੁਤਾਬਕ ਇਹਨਾਂ ਨੂੰ ਟ੍ਰੇਨਿੰਗ ਮਿਲਣੀ ਹੈ, ਉਸੇ ਮੁਤਾਬਕ ਇਹਨਾਂ ਨੂੰ ਕਮਰੇ ਲਾਟ ਹੋਣੇ ਨੇ, ਰਹਿਣ ਸਹਿਣ, ਆਉਣ ਜਾਣ, ਇਹਨਾਂ ਦਾ ਸਾਰਾ ਕੁਝ ਫਿਰ ਉਹ ਜਿਹੜੀਆਂ ਫੈਡਰੇਸ਼ਨਾਂ ਜਾਂ ਜਿਹੜੀਆਂ ਸਰਕਾਰ ਉਹ ਦੇਖਦੀਆਂ ਜੀ। ਪਰ ਇਹ ਬੱਚੇ ਆਪਣੇ ਇਸ ਚੀਜ਼ ਤੋਂ ਸਾਰੇ ਵਾਂਝੇ ਨੇ ਜੀ। ਬਾਕੀ ਤੁਸੀਂ ਬੱਚਿਆਂ ਨਾਲ ਵੀ ਤੁਸੀਂ ਇਹ ਗੱਲ ਕਰ ਸਕਦੇ ਹੋ ਜੀ, ਬੱਚਿਆਂ ਨੂੰ ਖੁਦ ਵੀ ਪੁੱਛ ਸਕਦੇ ਹੋ ਵੀ ਇਹਨਾਂ ਨੂੰ ਕੀ ਕੀ ਚੀਜ਼ਾਂ ਮਿਲਦੀਆਂ ਜਾਂ ਕੀ ਕੀ ਨਹੀਂ ਮਿਲਦੀਆਂ।
ਤੁਸੀਂ ਕਦੇ ਆਪਣੇ ਲੈਵਲ ਦੇ ਉੱਤੇ ਜਾਂ ਤੁਹਾਡੇ ਵੀ ਹੋਰ ਸਮਕਾਲੀ ਹੋਣਗੇ, ਕੋਚ ਹੋਣਗੇ, ਹੋਰ ਬੱਚੇ ਬਥੇਰੇ ਨੇ ਪੰਜਾਬ 'ਚ, ਉਹਨਾਂ ਨੇ ਕਦੇ ਜਿਹੜੇ ਨਵੇਂ ਇਹ ਮੰਤਰੀ ਨੇ, ਖੇਡ ਮੰਤਰੀ ਨਵੀਂ ਆ ਚਲੋ ਹਜੇ ਤਾਂ, ਕਿਉਂਕਿ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਸੀ ਤਾਂ ਦੋ ਸਾਲ ਨੂੰ ਇਹ ਮੰਨਦੇ ਨਹੀਂ ਟਾਈਮ ਇੰਨਾ, ਤੇ ਉਹਨਾਂ ਕੋਲੇ ਕਦੇ ਪਹੁੰਚ ਕੀਤੀ ਵੀ ਇਹਨਾਂ ਦਾ ਬਈ ਕੁਝ?
ਹਾਂਜੀ ਹਾਂਜੀ ਹਾਂਜੀ, ਪਹੁੰਚ ਦੀ ਗੱਲ ਸੁਣ ਲਓ ਸਰ, ਸਾਰੀਆਂ ਜਿੰਨੀਆਂ ਵੀ ਫੈਡਰੇਸ਼ਨਾਂ ਹੁੰਦੀਆਂ ਨਾ, ਚਾਹੇ ਉਹ ਪੰਜਾਬ ਲੈਵਲ ਤੇ ਹੋਵੇ, ਚਾਹੇ ਉਹ ਤੁਸੀਂ ਤੁਹਾਡੀ ਜ਼ਿਲ੍ਹਾ ਲੈਵਲ ਤੇ ਫੈਡਰੇਸ਼ਨ ਹੈਗੀ ਇਹ ਸਾਰੀਆਂ ਲੈਟਰ ਭੇਜਦੀਆਂ ਸਰ।
ਜੀ, ਹੂੰ
ਲੈਟਰ ਜਾਂਦੇ ਨੇ, ਮੇਲਾਂ ਜਾਂਦੀਆਂ ਬਕਾਇਦਾ ਸਰ। ਮੰਨ ਲਓ ਕਿ ਜਦੋਂ ਵੀਡੀਓਗ੍ਰਾਫੀਜ਼ ਹੁੰਦੀਆਂ, ਟੂਰਨਾਮੈਂਟ ਹੁੰਦੇ ਨੇ, ਉਹ ਸਾਰਾ ਕੁਝ ਹੁੰਦਾ, ਉੱਥੇ ਚੀਫ ਗੈਸਟ ਵੀ ਆਉਂਦੇ ਨੇ ਜੀ। ਕੋਈ ਐਮਐਲਏ ਚੀਫ ਗੈਸਟ ਆ ਗਿਆ, ਕੋਈ ਮੰਤਰੀ ਕੋਈ ਚੀਫ ਗੈਸਟ ਆ ਗਿਆ, ਉੱਥੇ ਬੱਚੇ ਪਰਫਾਰਮੈਂਸ ਕਰਦੇ ਨੇ, ਦੱਸਿਆ ਜਾਂਦਾ, ਸਾਰਾ ਕੁਝ ਹੁੰਦਾ, ਲੈਟਰ ਦਿੱਤੇ ਜਾਂਦੇ ਨੇ ਉਹਨੂੰ ਬਕਾਇਦਾ ਲਿਖ ਕੇ, ਪਰ ਕੋਈ ਹੱਲ ਨਹੀਂ ਹੁੰਦਾ ਜੀ ਉਹਦਾ। ਹੱਲ
ਜਵਾਬ ਜਵੂਬ ਆਇਆ ਉਹ ਚਿੱਠੀਆਂ ਦਾ ਜਿਹੜੀਆਂ ਪਾਈਆਂ?
ਨਹੀਂ ਸਰ, ਜਵਾਬ ਕਾਹਦਾ ਹੋਣਾ ਜੀ ਇਹਨਾਂ ਚੀਜ਼ਾਂ ਦਾ? ਇਹਨਾਂ ਚੀਜ਼ਾਂ ਦਾ ਕੋਈ ਜਵਾਬ ਨਹੀਂ ਹੁੰਦਾ। ਜਵਾਬ ਤਾਂ ਆਵੇਗਾ ਨਾ ਜੀ ਜੇ ਕੁਝ ਨਾ ਕੁਝ ਭੇਜਣ ਜੋਗੇ ਹੋਣਗੇ ਜੀ। ਆਪਾਂ ਕਿਸੇ ਨੂੰ ਜਵਾਬ ਤਾਂ ਦੇਣ ਜੋਗੇ ਹੁੰਦੇ ਨਾ ਜੀ ਜੇ ਆਪਣੇ ਪੱਲੇ ਆਪਾਂ ਕੁਝ ਨਾ ਕੁਝ ਕਰਕੇ ਤੋਰੀਏ ਵੀ ਹਾਂ ਵੀ ਆ ਬੱਚਿਆਂ ਨੂੰ ਆਪਾਂ ਚਲੋ ਪੰਜ ਹਜ਼ਾਰ ਭੇਜਤਾ, ਦਸ ਹਜ਼ਾਰ ਭੇਜਤਾ।
ਇਹ ਨਵੀਂ ਸਰਕਾਰ ਦਾ ਇੱਕ ਸਭ ਤੋਂ ਵੱਡਾ ਜਿਹੜਾ ਦਾਅਵਾ ਸੀ, ਜਿਹੜੀਆਂ ਖੇਡਾਂ ਕਰਾਈਆਂ ਜਾਂਦੀਆਂ।
ਹਾਂਜੀ ਹਾਂਜੀ,
ਦੋ ਵਾਰ ਦੋ ਸਾਲ ਹੋ ਗਏ, ਦੋ ਵਾਰੀ ਉਹਦੇ ਚ ਬਹੁਤ ਵੱਡਾ ਉਹਦਾ ਕੋਈ ਬੈਨੀਫਿਟ
ਦੋ ਵਾਰੀ ਹੋਈਆਂ, ਉਹਦੀ ਗੱਲ ਸੁਣ ਲਓ ਜੀ, ਇੱਥੇ ਜ਼ੋਨ 'ਚ ਗੇਮਾਂ ਹੋਈਆਂ, ਜ਼ੋਨ 'ਚ ਜਿੱਤ ਗਏ, ਜ਼ਿਲ੍ਹੇ ਗਏ, ਉੱਥੇ ਗੇਮਾਂ ਹੀ ਨਹੀਂ ਕਰਾਈਆਂ ਬੱਚਿਆਂ ਦੀਆਂ।
ਹਾਂ, ਹਾਂਜੀ, ਕਾਰਨ
ਪੁੱਛ ਲਓ ਜੀ ਇਹਨਾਂ ਨੂੰ, ਕਹਿੰਦੇ ਬਸ
ਪਾਉਂਦੀ ਨਹੀਂ ਜੀ, ਜ਼ੋਨ ਜ਼ੋਨ ਚ ਰੱਸਾ ਕਸ਼ੀ।
ਹਾਂਜੀ, ਇਹ ਦੁਕਾਨ ਕਹਿੰਦੇ ਹੈ ਨਹੀਂ ਜੀ, ਕੋਈ ਪੇਮੈਂਟ ਨਹੀਂ ਦਿੱਤੀ ਇਹਨਾਂ ਨੂੰ ਬੱਚਿਆਂ ਨੂੰ ਜਿਹੜੀ ਪੇਮੈਂਟ
ਅੱਗੇ ਆਉਂਦੇ ਹੈਗੇ।
ਨਹੀਂ, ਫਿਰ ਜ਼ੋਨ ਚ ਵੀ ਕਿਉਂ ਕਰਾਉਂਦੇ ਆ?
ਉਹੀ ਤਾਂ ਗੱਲ ਹੈ, ਜਦੋਂ ਮੀਡੀਆ ਅੱਗੇ ਆਉਂਦੀ ਹੈ ਸਰਕਾਰ ਉਹ ਤਾਂ ਕਹਿ ਦਿੰਦੀ ਵੀ ਅਸੀਂ ਗੇਮਾਂ ਨੂੰ ਅੱਗੇ ਪ੍ਰਮੋਟ ਕਰ ਰਹੇ ਹੈਗੇ, ਪਰ ਰੱਸਾਕਸ਼ੀ ਨੂੰ ਪਿੱਛੇ ਧੱਕਿਆ ਜਾ ਰਿਹਾ, ਅੱਗੇ ਨਹੀਂ ਲਿਆਂਦਾ ਜਾ ਰਿਹਾ ਜੀ।
ਸਰ, ਇਹ ਆਪਣੀ ਪਿਓਰ ਪੇਂਡੂ ਗੇਮ ਹੈ ਜੀ, ਇਹ ਕੋਈ ਐ ਨਹੀਂ ਹੈਗਾ ਵੀ ਆਪਣਾ
ਮਤਲਬ ਵੀ ਜ਼ੋਨ ਲੈਵਲ ਤੇ ਤਾਂ ਖੇਡ ਮੰਨਦੇ ਆ, ਜ਼ਿਲ੍ਹੇ ਲੈਵਲ ਤੇ ਖੇਡ
ਲੈਵਲ, ਸਟੇਟ ਲੈਵਲ ਤੇ ਨਹੀਂ ਮੰਨਦੇ ਜੀ। ਬਾਕੀ ਸਾਰੀਆਂ ਗੇਮਸ ਹੁੰਦੀਆਂ ਜੀ ਜ਼ਿਲ੍ਹਾ ਲੈਵਲ, ਸਟੇਟ ਲੈਵਲ ਤੇ ਬੱਚੇ ਜਾਂਦੇ ਵੀ ਹੈ ਜੀ, ਡੀਮੋਟੀਵੇਟ ਹੁੰਦੇ ਵੀ ਸਾਡੀ ਗੇਮ ਅੱਗੇ ਕਿਉਂ ਨਹੀਂ ਜਾ ਰਹੀ,
ਪ੍ਰਾਈਜ਼ ਵੀ ਰੱਖੇ ਗਏ ਸੀ।
ਹੂੰ,
ਵੀ ਸਾਡੀ ਗੇਮ 'ਚ ਕੀ ਕਮੀ ਆ।
ਹੂੰ
ਸਟੇਜਾਂ ਤੇ ਤਾਂ ਸਾਰੇ ਐਂ ਕਹਿ ਦਿੰਦੇ ਆ ਵੀ ਰੱਸਾ ਕਸ਼ੀ ਹੈ, ਵੀ ਆਪਣੀ ਪੁਰਾਣੀ ਵਿਰਸਿਆਂ ਦੀ ਖੇਡ ਹੈ ਜੀ, ਪੁਰਾਣੇ ਬਜ਼ੁਰਗ ਖੇਡਦੇ ਆ, ਫਿਰ ਇਹਨਾਂ ਨੂੰ ਹੁਣ ਅੱਗੇ ਕਿਉਂ ਨਹੀਂ ਲਿਜਾਇਆ ਜਾ ਰਿਹਾ?
ਹੂੰ
ਤੇ ਇੱਕ ਮੇਨ ਕਾਰਨ ਤੁਹਾਨੂੰ ਦੱਸਣਾ ਸਰ, ਤੁਸੀਂ ਆਪਾਂ ਕਹਿ ਦਿੰਦੇ ਵੀ ਰੱਸਾ ਕਸ਼ੀ ਕੀ ਆ, ਬਸ ਰੱਸਾ ਹੀ ਖਿੱਚਣਾ।
ਹਾਂ ਹਾਂ।
ਸਰ, ਜਿਹੜੇ ਇੰਟਰਨੈਸ਼ਨਲ ਬੂਟ ਆ ਉਹ ਪੰਦਰਾਂ ਹਜ਼ਾਰ ਦੇ ਆਉਂਦੇ ਆ, ਜਿਹੜੇ ਸਟੱਡ ਆਉਂਦੇ ਨੇ।
ਜਿਹੜੇ ਸਟੱਡ ਆਉਂਦੇ ਆ,
ਹੁਣ ਜਿਹੜੇ ਸਟੱਡ ਪਾ ਕੇ ਖੇਡਦੇ ਆ ਨਾ, ਉਹ ਫੌਜੀ ਸ਼ੂਜ਼ ਹੁੰਦੇ ਨੇ।
ਹਾਂ।
ਉਹ ਫੌਜੀ ਨੇ, ਉਹ ਕੀ ਹੁੰਦਾ, ਜਿਹੜੀ ਹਾਰਡ ਸੋਲ ਹੁੰਦੀ ਹੈ ਉਹ ਵਰਤਣੀ ਪੈਂਦੀ ਹੈ। ਜੇ ਸੌਫਟ ਸੋਲ ਇਹਨਾਂ ਨਾਲ ਜਾਂ ਹੋਰ ਜਿਹੜੇ ਪਾਏ ਹੋਏ ਨੇ ਆਪਣੇ ਇਹਨਾਂ ਨਾਲ ਖੇਡਣਗੇ, ਉਹ ਪੱਟੀਆਂ ਜਾਣਗੀਆਂ, ਤਲੇ ਪੱਟੇ ਜਾਂਦੇ ਨੇ।
ਠੀਕ ਹੈ।
ਤੇ ਉਹ ਜਿਹੜੀਆਂ ਆਪਣੀਆਂ ਕਿੱਟਾਂ ਹੀ ਆ ਉਹ ਇੰਨੀਆਂ ਹੀ ਮਹਿੰਗੀਆਂ ਮਹਿੰਗੀਆਂ, ਤੁਸੀਂ ਐ ਦੇਖ ਲਓ ਵੀ ਪੈਂਤੀ ਹਜ਼ਾਰ ਰੁਪਇਆ ਰਜਿਸਟਰ ਜਦੋਂ ਆਪਾਂ ਫੈਡਰੇਸ਼ਨ ਆਪਣੀ ਖੇਡਣ ਨੂੰ ਭੇਜਦੀ ਆ ਨਾ ਇੰਟਰਨੈਸ਼ਨਲ ਤੇ ਨੈਸ਼ਨਲ ਲੈਵਲ ਤੇ, ਪੈਂਤੀ ਹਜ਼ਾਰ ਰੁਪਇਆ ਤਾਂ ਇਹਨਾਂ ਦੀ ਫੀਸ ਹੋ ਗਈ ਜੀ ਦਸ ਜਣਿਆਂ ਦੀ।
ਠੀਕ ਹੈ ਜੀ।
ਅੱਠ ਪਲੇਇੰਗ ਚ ਹੋਣਗੇ, ਦੋ ਇਹਨਾਂ ਦੇ ਸਪੇਅਰ ਹੋਣਗੇ, ਇਸ ਤੋਂ ਬਾਅਦ ਖਾਣ ਪੀਣ ਦਾ ਖਰਚਾ ਜੀ, ਤੁਹਾਡੇ ਰਹਿਣ ਸਹਿਣ ਦਾ ਖਰਚਾ, ਤੁਹਾਡੇ ਆਉਣ ਜਾਣ ਦਾ ਖਰਚਾ ਜੀ, ਉਹ ਵੱਖਰਾ ਰਹਿ ਗਿਆ ਜੀ। ਹੁਣ ਦੱਸੋ ਬੰਦਾ ਕੀ ਕਰੇ ਜੀ ਉਹ ਚ?
ਆਉਣ ਜਾਣ ਚ ਕਰਕੇ ਜਾਂਦੇ ਆ ਜੀ।
ਪਲੇਅਰ ਦਾ ਤਾਂ ਹੱਕ ਹੀ ਨਹੀਂ।
ਅਸੀਂ ਗੋਆ ਖੇਡਣ ਗਏ ਜੀ ਅਸੀਂ ਆਪਦੇ ਵੱਲੋਂ ਪੈਸੇ ਵੀ ਭਰ ਕੇ, ਪਰ ਫਿਰ ਵੀ ਸਾਡੀਆਂ ਸੀਟਾਂ ਨਹੀਂ ਰਿਜ਼ਰਵ ਕੀਤੀਆਂ ਗਈਆਂ ਜੀ।
ਜੀ,
ਅਸੀਂ ਟ੍ਰੇਨ 'ਚ ਲੰਮੇ ਪੈ ਕੇ ਗਏ ਹਾਂ ਜੀ ਨੀਚੇ ਬਾਥਰੂਮਾਂ ਕੋਲ ਜੀ।
ਹੂੰ
ਪਰ ਉੱਥੇ ਜਾ ਕੇ ਖੇਡਿਆ ਨਹੀਂ ਜਾਂਦਾ ਜੀ ਨਾਲ ਦੀ ਨਾਲ ਜਾ ਕੇ, ਜਦੋਂ ਰੈਸਟ ਨਹੀਂ ਪ੍ਰੋਪਰ ਮਿਲਦੀ ਜੀ ਪਲੇਅਰ ਨੂੰ ਇੱਕ ਨੂੰ।
ਹੂੰ ਤੇ ਗੱਤਕੇ ਗੱਤਕੇ ਵਾਲਿਆਂ ਦਾ ਕੀ ਹਾਲ ਆ?
ਜੇ ਸਰ ਆਪਾਂ ਨਾ ਕਿਸੇ ਜਿਹੜਾ ਗੱਤ, ਹਾਂਜੀ, ਗੱਤਕੇ ਵਾਲਿਆਂ ਦਾ ਹਾਲ ਦੇਖ ਲਓ ਸਰ। ਹੁਣ ਇਹ ਬੱਚੀ ਦੇ ਮੈਨੂੰ ਲੱਗਦਾ ਜੀ ਘੱਟੋ ਘੱਟ ਪੰਜ ਤੋਂ ਛੇ ਮੈਡਲ ਹੋਣਗੇ ਜੀ ਇਹਦੇ।
ਇਹਦਾ ਤੁਸੀਂ ਤਾਂ ਝੋਲਾ ਭਰੀ।
ਹਾਂ, ਭਰੀ ਹਜੇ ਤਾਂ ਜੀ ਟਰੋਫੀਆਂ ਤਾਂ ਪਿੰਡ ਪਈਆਂ ਜੀ, ਹਜੇ ਤਾਂ ਉਹ ਲੈ ਕੇ ਆਉਣ ਦਾ ਟਾਈਮ ਜਾਂ ਨਹੀਂ ਮਿਲਿਆ।
ਮੈਡਲ ਨੇ ਸਾਰੇ।
ਨਹੀਂ ਜੇ ਉਹ ਲੈ ਕੇ ਆਉਂਦੇ, ਉਹ ਛੇ ਛੇ ਫੁੱਟੀਆਂ ਹਜੇ ਪਰਸੋਂ ਚੌਥੀ ਜਿੱਤ ਕੇ ਲੈ ਕੇ ਆਈ ਹਜੇ ਇਹ, ਤੇ ਉਹ ਵੱਖਰੀਆਂ ਰਹਿ ਗਈਆਂ। ਪਰ ਉਹ ਕਰੀਏ ਕੀ ਜੀ, ਉਹ ਨਾ ਤਾਂ ਟਰੋਫੀਆਂ ਸਾਨੂੰ ਰੋਜ਼ਗਾਰ ਦੇ ਸਕਦੀਆਂ ਤੇ ਨਾ ਹੀ ਘਰ ਚਲਾ ਸਕਦੀਆਂ। ਪਰ ਘਰ ਦੇ ਤਾਂ ਫਿਰ ਜਦੋਂ ਕੁੜੀਆਂ ਦੀ ਹੁਣ ਉਮਰ ਪੱਚੀ ਪੱਚੀ ਛੱਬੀ ਛੱਬੀ ਸਾਲ ਹੋ ਜਾਂਦੀ ਹੈ, ਫਿਰ ਘਰ ਦੇ ਇੱਕ ਗੱਲ ਕਹਿੰਦੇ ਨੇ, ਜਾਂ ਤਾਂ ਨੌਕਰੀ ਲੈ ਲਓ ਜਾਂ ਵਿਆਹ ਕਰ ਲਓ।
ਹਾਂ,
ਇਹਨਾਂ ਨੇ ਇੰਨੀ ਮਿਹਨਤ ਕੀਤੀ ਹੁੰਦੀ ਹੈ ਜੀ, ਆਪਦੇ ਛੱਤਰ ਘਸਾਏ ਹੁੰਦੇ ਨੇ ਜੀ, ਤੇ ਫਿਰ ਇਹਨਾਂ ਦਾ ਹੱਲ ਨਹੀਂ ਕੋਈ ਹੁੰਦਾ ਜੀ। ਹੱਲ ਤਾਂ ਹੋਊਗਾ ਨਾ ਜੇ ਸਰਕਾਰ ਕੁਛ ਨਾ ਕੁਛ ਸੋਚੇ ਜੀ ਵੀ ਹਾਂ ਵੀ ਆਪਾਂ ਪਲੇਅਰਾਂ ਦਾ ਕੁਛ ਨਾ ਕੁਛ ਕਰਨਾ ਹੈ। ਤੁਸੀਂ ਐਂ ਦੇਖੋ ਜੀ, ਰੀਪ੍ਰੈਜ਼ੈਂਟ ਕਰਦੇ ਨੇ ਪੰਜਾਬ ਨੂੰ, ਇਹ ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ। ਨੈਸ਼ਨਲ ਮੈਡਲ ਲੈ ਕੇ ਆਉਣਾ, ਆਊਟ ਆਊਟਡੋਰ ਵੀ ਤੇ ਇਨਡੋਰ ਵੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਇਹ ਆਊਟਡੋਰ ਇਨਡੋਰ। ਜਦੋਂ ਆਪਾਂ ਰੱਸਾ ਖਿੱਚਦੇ ਆ ਨਾ, ਜਦੋਂ ਕਿਸੇ ਆਪਾਂ ਬਰਕਾਇਨ ਨਾਲ ਪਾ ਕੇ ਜਾਂ ਡੇਕ ਨਾਲ ਪਾ ਕੇ ਜਦੋਂ ਇਹ ਸਟੇ ਲਵਾਉਣੇ ਇਹਨਾਂ ਦੀ, ਅੱਧਾ ਅੱਧਾ ਘੰਟਾ ਖੜੀਆਂ ਰਹਿੰਦੀਆਂ ਤੇ ਆਹ ਚੀਜ਼ਾਂ ਪਾਟਣ ਤੇ ਆ ਜਾਂਦੀਆਂ ਇਹਨਾਂ ਦੀ।
ਹੂੰ
ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਘਰੋਂ ਗਾਲਾਂ ਵੱਖਰੀਆਂ ਲੈਣੀਆਂ, ਕਿਉਂ ਕੰਮ ਨਹੀਂ ਹੁੰਦਾ ਘਰੇ ਜਾ ਕੇ, ਥੱਕ ਜਾਂਦੀਆਂ, ਟੁੱਟ ਜਾਂਦੀਆਂ, ਜਾ ਕੇ ਵਿਚਾਰੀਆਂ ਸੌਂ ਜਾਂਦੀਆਂ, ਖੁਰਾਕ ਨਹੀਂ ਮਿਲਦੀ ਜੀ। ਹੁਣ ਐ ਤਾਂ ਹੈ ਨਹੀਂ ਦਸ ਬਦਾਮਾਂ ਨਾਲ ਇਹ ਛੇ ਢਾ ਲੈਣਗੀਆਂ, ਘੱਟੋ ਘੱਟ ਡੇਢ ਸੌ ਬਦਾਮ ਚਾਹੀਦਾ ਇੱਕ ਪਲੇਅਰ ਨੂੰ ਇੱਕ ਦਿਨ ਦਾ। ਗਿਰੀ ਜੇ ਆਪਾਂ ਗਿਣੀਏ, ਜੇ ਉਹਦੀ ਰਿਕਵਰੀ ਕਰਨੀ ਹੈ ਨਾ ਜੀ, ਘੱਟੋ ਘੱਟ ਅੜਤਾਲੀ ਘੰਟਿਆਂ 'ਚ ਰਿਕਵਰੀ ਹੁੰਦੀ ਹੈ ਪਲੇਅਰ ਦੀ।
ਹੂੰ
ਤੇ ਇਹ ਹਰ ਰੋਜ਼ ਸਵੇਰ ਵੀ ਸ਼ਾਮ ਵੀ, ਸਵੇਰ ਵੀ ਸ਼ਾਮ ਵੀ।
ਇਹ ਬੱਚੇ ਤਿੰਨੇ ਹੀ ਨੈਸ਼ਨਲ ਖੇਡੇ ਵੇ?
ਇਹ ਤਿੰਨੇ, ਹਾਂਜੀ ਹਾਂਜੀ। ਇਹ ਗੱਤਕੇ ਵਾਲੇ ਬੱਚੇ ਤੇ ਆਪਣੇ ਰੱਸਾ
ਗੱਤਕੇ ਵਾਲਿਆਂ ਨਾਲ ਤੁਹਾਡੇ ਨਾਲ ਕੀ ਹੋ ਰਿਹਾ? ਤੁਹਾਡੀ ਵੀ ਕੋਈ ਨਹੀਂ ਸੁਣਦਾ?
ਨਹੀਂ ਸਰ, ਮਤਲਬ ਕੋਈ ਵੀ ਡਾਈਟ ਵਗੈਰਾ ਦਾ ਕੋਈ ਖਰਚਾ ਨਹੀਂ ਆ ਰਿਹਾ, ਨਾ ਹੀ ਕੋਈ ਗਵਰਨਮੈਂਟ ਜੌਬ ਮਿਲ ਰਹੀ ਹੈ ਜੀ। ਗ੍ਰੇਡੇਸ਼ਨ ਮਤਲਬ ਪਿਛਲੇ ਸਾਲ ਪਾਈ ਗਈ ਆ, ਪਰ ਕਿਸੇ ਤੱਕ ਹੋਈ ਨਹੀਂ ਹੈਗੀ।
ਕੋਈ
ਅੱਛਾ, ਤੁਸੀਂ ਪਾਈ ਗ੍ਰੇਡੇਸ਼ਨ?
ਹਾਂਜੀ।
ਤੇ ਕਿਸੇ ਦਾ ਕੋਈ ਜਵਾਬ, ਕੋਈ ਚਿੱਠੀ ਪਾਈ, ਲਿਖ ਕੇ ਪਾਇਆ?
ਕੋਈ ਜਵਾਬ ਨਹੀਂ ਹੈਗਾ sir. All India inter university gold medalist ਹੈ ਦੋ ਵਾਰੀ, ਤੇ ਨੈਸ਼ਨਲ 'ਚ ਵੀ ਗੋਲਡ ਮੈਡਲਿਸਟ ਹੈ।
ਹੂੰ ਹੂੰ ਕੋਈ
ਕੋਈ
ਕੋਈ ਉਹ ਨਹੀਂ।
ਤੇ ਇੱਕ ਮੈਨੂੰ ਹੋਰ ਦੱਸੋ, ਗੱਤਕੇ ਵਾਲਿਆਂ ਦੀ ਖਾਸ ਵੀ ਐਸਜੀਪੀਸੀ ਵਾਲੇ ਪਾਸੋਂ ਕੋਈ ਸਪੋਰਟ ਜਾਂ ਉਧਰੋਂ ਕੋਈ ਉਹਨਾਂ ਦਾ ਬਣਾਇਆ ਕ੍ਰਾਈਟੇਰੀਆ?
ਨਹੀਂ ਸਰ, ਉਹਨਾਂ ਦਾ ਕ੍ਰਾਈਟੇਰੀਆ ਸਰ ਪਤਾ ਕੀ ਕਰੂਗਾ ਜੀ, ਉਹਨਾਂ ਦਾ ਕ੍ਰਾਈਟੇਰੀਆ ਤਾਂ ਕਰੂਗਾ ਨਾ ਜੇ ਉਹ ਰਜਿਸਟਰ ਹੋਣਗੇ।
ਉਹਨਾਂ ਦਾ ਵੀ ਨਹੀਂ ਬਣਾਇਆ?
ਰਜਿਸਟਰ ਹੋਣਾ ਬਹੁਤ ਜ਼ਰੂਰੀ ਹੁੰਦਾ ਹਰ ਇੱਕ ਚੀਜ਼। ਜੇ ਤੁਹਾਨੂੰ ਮਤਲਬ ਕਿ ਸਾਈ ਨੇ ਤੁਹਾਨੂੰ ਰਜਿਸਟਰ ਨਹੀਂ ਕੀਤਾ ਨਾ ਸਪੋਰਟਸ ਅਥਾਰਟੀ ਆਫ ਇੰਡੀਆ ਨੇ, ਤਾਂ ਤੁਹਾਡੀ ਕੋਸ਼ਿਸ਼ ਕਰੀ ਚਲੋ, ਤੁਸੀਂ ਚਾਹੇ ਫੈਡਰੇਸ਼ਨਾਂ ਖੋਲ ਲਓ, ਚਾਹੇ ਅਕੈਡਮੀਆਂ ਖੋਲ ਲਓ।
ਮਤਲਬ ਜਿਵੇਂ ਗੱਤਕੇ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਵੀ ਜੇ ਧਾਰਮਿਕ ਵਾਲੇ ਪਾਸੇ ਤਾਂ ਐਸਜੀਪੀਸੀ ਇਹਦੇ ਲਈ ਪਹਿਲ ਕਦਮੀ ਕਰ ਸਕਦੀ ਹੈ।
ਕਰ ਸਕਦੀ ਹੈ ਸਰ, ਬਹੁਤ ਬਹੁਤ ਜ਼ਿਆਦਾ ਕਰ ਸਕਦੀ ਹੈ ਸਰ ਇਹਨਾਂ ਲਈ ਸਰ।
ਆਵਾਜ਼
ਬੱਚੇ ਸਰ ਤੁਸੀਂ ਵੈਕੈਂਸੀਆਂ, ਹਾਂਜੀ ਹਾਂਜੀ ਹਾਂਜੀ, ਕਾਲਜ ਸਕੂਲ ਚ ਸਰ ਕਈ ਸੰਸਥਾ ਤਾਂ ਜਿਵੇਂ ਸਾਥ ਦਿੰਦੀਆਂ ਸਰ, ਪ੍ਰਾਈਵੇਟ ਸੰਸਥਾ ਵੀ ਕੀ ਕਰਨ ਸਰ, ਉਹਨਾਂ ਦੇ ਜਿਹੜੇ ਲੋਨ ਨੇ, ਜਿਹੜਾ ਕਰਜ਼ਾ ਚੱਕਿਆ ਹੋਇਆ ਜੀ ਉਹਨਾਂ ਨੇ, ਕਈ ਸੰਸਥਾ ਦਿੰਦੀਆਂ ਸਾਥ।
ਜਾਂ ਦੀਆਂ ਵੈਕੈਂਸੀਆਂ ਰੱਖ ਸਕਦੇ ਉਹਨਾਂ ਦੇ
ਜਿਵੇਂ ਅਸੀਂ ਦੋ ਹਜ਼ਾਰ ਬਾਈ ਦੀ ਗਏ ਸੀ ਆਪਾਂ, ਦੋ ਹਜ਼ਾਰ ਬਾਈ ਦੀ ਅਸੀਂ ਗਏ ਸੀਗੇ ਜੀ। ਦੋ ਹਜ਼ਾਰ ਬਾਈ ਚ ਸਾਨੂੰ ਇੱਕ ਸੰਸਥਾ ਨੇ ਸਾਨੂੰ ਜ਼ਰੂਰ ਪਚੱਤਰ ਹਜ਼ਾਰ ਰੁਪਏ ਦਿੱਤਾ ਸੀਗਾ।
ਹਾਂ ਹਾਂ।
ਉਹ ਉਦੋਂ ਫਿਰ ਖੇਡਣ ਦਾ ਵੀ ਵਧੀਆ ਲੱਗਦਾ ਜੀ। ਉਦੋਂ ਸਟੱਡ ਵੀ ਇਹਨਾਂ ਨੂੰ ਨਵੇਂ ਲੈ ਕੇ ਦਿੱਤੇ ਜੀ, ਆਉਣ ਜਾਣ ਦਾ ਨਹੀਂ ਇਹਨਾਂ ਦਾ ਕੋਈ ਲੱਗਿਆ ਜੀ, ਕਿਰਾਇਆ ਇਹਨਾਂ ਦਾ ਸਾਰਾ ਹੋ ਗਿਆ ਜੀ, ਤੇ ਇਹਨਾਂ ਦੀ ਡਾਈਟ ਉੱਥੇ ਵਧੀਆ ਮਿਲੀ ਜੀ, ਤੇ ਪਰਫਾਰਮੈਂਸ ਵੀ ਕੀਤੀ ਫਿਰ ਬੱਚਿਆਂ ਨੇ ਜੀ, ਫਿਰ ਮੈਡਲ ਵੀ ਆਉਂਦੇ ਨੇ। ਹੁਣ ਜਦੋਂ ਸਿਲਵਰ ਮੈਡਲ ਇਹਨਾਂ ਦਾ ਤਾਂ ਆਉਂਦਾ ਨਾ ਜੀ, ਜਦੋਂ ਆਪਾਂ ਮੰਨ ਲਓ ਵੀ ਆਪਾਂ ਪੰਜਾਬ ਸਟੇਟ 'ਚ ਨਾ, ਜੇ ਆਪਾਂ ਹਰਿਆਣੇ ਵੀ ਜਾਣਾ ਹੈ ਤਾਂ ਉੱਥੋਂ ਦਾ ਜਿਹੜਾ ਵੈਦਰ ਹੋਊਗਾ ਨਾ, ਉਹਨੂੰ ਪੰਤਾਲੀ ਦਿਨ ਲੱਗਦੇ ਨੇ ਜੀ। ਵੀ ਤੁਹਾਨੂੰ ਜਿਹੜਾ ਤੁਸੀਂ ਅਪਣਾਓਗੇ ਨਾ, ਪੰਤਾਲੀ ਦਿਨ ਲੱਗਦੇ ਨੇ ਹਰ ਕਿਸੇ ਸਟੇਟ 'ਚ ਜੇ ਤੁਸੀਂ ਵੈਦਰ ਜਾਂਦੇ ਹੋ। ਤਾਂ ਤੁਸੀਂ ਐਂ ਦੇਖ ਲਓ ਵੀ ਇਹ ਦੋ ਦਿਨ ਤਾਂ ਇਹ ਪਹਿਲਾਂ ਟ੍ਰੇਨ ਦਾ ਸਫ਼ਰ ਕਰਦੇ ਨੇ, ਤੀਜੇ ਦਿਨ ਆ ਕੇ ਪਹਿਲਾ ਮੈਚ ਹੀ ਹੁੰਦਾ ਇਹਨਾਂ ਦਾ। ਗਾਹਾਂ ਫਿਰ ਫੈਡਰੇਸ਼ਨਾਂ ਦੀ ਸੁਣ ਲਓ ਜੀ, ਫੈਡਰੇਸ਼ਨਾਂ ਕੀ ਕਰਦੀਆਂ, ਜਾਣ ਸਾਰ ਇੱਕ ਵੀਡੀਓ ਦਿਖਾਉਣਗੀਆਂ ਤੁਹਾਨੂੰ ਤੇ ਦੋ ਕੁ ਤੁਹਾਨੂੰ ਪੀਪੀਟੀ ਫਾਈਲਾਂ ਜਾਂ ਪੀਡੀਐਫ ਫਾਈਲਾਂ ਦੇ ਦੇਣਗੀਆਂ, ਆਖਣਗੀਆਂ ਜੀ ਰੂਲ ਚੇਂਜ ਹੈ। ਜਿਹੜੇ ਬੱਚਿਆਂ ਨੂੰ ਪ੍ਰੈਕਟਿਸ ਅਸੀਂ ਪੁਰਾਣੇ ਰੂਲਾਂ ਤੇ ਕਰਾਈ ਹੋਈ ਹੈ, ਸਾਡੇ ਕੋਲੇ ਕੋਈ ਨਵਾਂ ਕੋਈ ਲੈਟਰ ਨਹੀਂ ਆਇਆ ਵੀ ਰੂਲ ਚੇਂਜ ਹੋਏ ਨੇ, ਉਹ ਤੁਰਤ ਪੈਰ ਜਾ ਕੇ ਰੂਲ ਕਿਵੇਂ ਚੇਂਜ ਕਰ ਲੈਣਗੇ? ਅੱਡੀ ਦਾ ਰੂਲ ਆਉਂਦਾ ਜਿਵੇਂ ਇਹ ਚ ਹਨਾ ਜੀ, ਬਹੁਤ ਹੁੰਦਾ। ਪਿਛਲੀ ਵਾਰ ਫਾਉਲ ਕੀ ਹੋਇਆ, ਦੋ ਬੱਚਿਆਂ ਤੋਂ ਫਾਉਲ ਵੱਜ ਗਏ ਜੀ। ਹੁਣ ਇਹਨਾਂ ਨੇ ਅੱਡੀ ਸਿੱਖੀ ਹੋਈ ਸੀ, ਇਹਨਾਂ ਨੇ ਅੱਡੀ ਮਾਰਤੀ ਜਾਣ ਸਾਰ ਜੀ। ਜਦੋਂ ਆਪਾਂ ਧਰਤੀ 'ਚ ਪੈਰ ਕੱਢਦੇ ਨਾ ਰੱਸਾ ਲਾਉਣ ਲਈ, ਉਦੋਂ ਅੱਡੀ ਬੱਚੇ ਮਾਰ ਦਿੰਦੇ ਨੇ ਜੀ। ਉੱਥੇ ਆ ਕੇ ਉਹਨਾਂ ਨੇ ਰੂਲ ਚੇਂਜ ਕਰਤੇ। ਫਿਰ ਉਹਨਾਂ ਨੇ ਕੀ ਰੂਲ ਚੇਂਜ ਕਰਤੇ ਵੀ ਜਰਸੀਆਂ ਤੇ ਜਿਹੜੇ ਤੁਹਾਡੇ ਨੰਬਰ ਨੇ ਉਹ ਲਿਖੇ ਨਹੀਂ ਹੋਣੇ ਚਾਹੀਦੇ, ਜਰਸੀਆਂ ਦੇ ਨੰਬਰ ਨਹੀਂ ਲਿਖੇ ਹੋਣੇ ਚਾਹੀਦੇ। ਮੁੜ ਕੇ ਜਰਸੀਆਂ ਤੇ ਚੇਪੀਆਂ ਲਾਈਆਂ ਜੀ, ਚੇਪੀਆਂ ਲਾ ਕੇ ਬੱਚੇ ਖੜਾਏ ਜੀ। ਇਸ ਤਰ੍ਹਾਂ ਦਾ ਫੈਡਰੇਸ਼ਨਾਂ ਵੀ ਧੱਕਾ ਕਰ ਜਾਂਦੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਪੰਜਾਬ ਦੀਆਂ ਫੈਡਰੇਸ਼ਨਾਂ ਸਾਥ ਦਿੰਦੀਆਂ, ਇਹੋ ਜਿਹੀ ਕੋਈ ਗੱਲ ਨਹੀਂ। ਕੁਛ ਕੁ ਜਿਵੇਂ ਹੁਣ ਆਪਣੇ ਫੈਡਰੇਸ਼ਨ ਜਿਹੜੀ ਟੱਗ ਆਫ ਵਾਰ ਦੀ ਫੈਡਰੇਸ਼ਨ ਬਣੀ ਹੋਈ ਹੈਗੀ, ਉਹ ਸਾਥ ਦਿੰਦੀ ਹੈ ਜੀ। ਜਿਵੇਂ ਇਹਨਾਂ ਨੂੰ ਕਿਟਾਂ ਚਲੋ ਦੇ ਦਿੰਦੀ ਹੈ ਕੱਲੀਆਂ ਕਿਟਾਂ ਕੋਚ ਦੀ ਵੀ ਤੇ ਸਣੇ ਬੱਚਿਆਂ ਦੀ ਉਹ ਦੇ ਦਿੰਦੇ ਨੇ।
ਤੁਸੀਂ ਤੁਸੀਂ ਬੇਟਾ ਆਪਦਾ ਭਵਿੱਖ ਇਹਦੇ 'ਚ ਹੀ ਦੇਖ ਰਹੇ ਹੋ, ਇਹ ਖੇਡ 'ਚ ਦੇਖ ਰਹੇ ਹੋ?
ਸਰ ਹਾਂਜੀ, ਅਸੀਂ ਸ਼ੁਰੂ ਤੋਂ ਜਦੋਂ ਇਹ ਗੇਮ ਕਰ ਰਹੇ ਹਾਂ, ਅਸੀਂ ਆਪਦਾ ਭਵਿੱਖ ਅੱਗੇ ਇਸੇ ਗੇਮ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਂ ਦੋ ਹਜ਼ਾਰ ਚੌਦਾਂ ਤੋਂ ਖੇਡ ਰਹੀ ਹਾਂ।
ਤੁਸੀਂ ਦੋ ਹਜ਼ਾਰ ਚੌਦਾਂ ਤੋਂ ਖੇਡ ਰਹੇ ਹੋ, ਦਸ ਸਾਲ ਹੋ ਗਏ।
ਹਾਂਜੀ।
ਹਾਂ, ਤੇ
ਗੋਲਡ ਮੈਡਲ ਵੀ ਹੈ, ਸਿਲਵਰ ਵੀ ਹੈ ਸਰ, ਬਹੁਤ ਥਾਈਂ ਜਾ ਕੇ ਖੇਡ ਕੇ ਵੀ ਆਏ, ਪਰ ਸਪੋਰਟ ਨਹੀਂ ਹੈਗੀ ਜੀ ਪਿੱਛੇ ਕਿਸੇ ਦੀ ਵੀ।
ਹੂੰ ਤੇ ਤੇ ਤੁਹਾਡੇ ਮਾਪੇ ਕੀ ਕਹਿੰਦੇ ਆ ਤੁਹਾਨੂੰ?
ਸਪੋਰਟ ਹੀ ਮੰਗਦੇ ਆ।
ਇਹ ਕਹਿੰਦੇ ਆ ਵੀ ਬਹੁਤ ਹੋ ਗਿਆ ਵੀ ਨਾ ਖੇਡੋ, ਇਦਾਂ ਦੀ ਕੋਈ ਗੱਲ?
ਘਰ ਦੇ ਵੀ ਕਹਿੰਦੇ ਆ ਵੀ ਬਹੁਤ ਟਾਈਮ ਹੋ ਗਿਆ, ਹੁਣ ਤੁਹਾਡੀ ਵਿਆਹ ਦੀ ਉਮਰ ਆ, ਵਿਆਹ ਕਰ ਦਿੰਦੇ ਆ, ਵੀ ਬਹੁਤ ਟਾਈਮ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ, ਵੀ ਪੜ੍ਹਾ ਵੀ ਇਸ ਤਾਂ ਬਹੁਤ ਦਿੱਤਾ, ਵੀ ਜੇ ਜੋਬ ਮਿਲਦੀ ਆ ਤਾਂ ਲੈ ਲਓ, ਨਹੀਂ ਫਿਰ ਵਿਆਹ ਹੀ ਹੈ ਤੋਂ ਬਾਅਦ ਆਪਸ਼ਨ।
ਹੂੰ
ਸਰ ਜੌਬ ਨਾਲ ਵੀ ਨਾ ਜੀ, ਜੇ ਤੁਸੀਂ ਮੰਨੋਗੇ ਨਾ, ਮੰਨ ਲਓ ਵੀ ਇਹਨਾਂ ਨੂੰ ਪੰਜਾਹ ਹਜ਼ਾਰ ਦੀ ਜੌਬ ਮਿਲ ਗਈ ਸਰ, ਉਹ ਖਰਚਾ ਕਦੇ ਪੂਰਾ ਨਹੀਂ ਹੁੰਦਾ ਜਿਹੜਾ ਪਲੇਅਰ ਨੇ ਇੱਕ ਵਾਰੀ ਕੀਤਾ ਹੁੰਦਾ, ਜਿਹੜੀ ਤਪੱਸਿਆ ਕੀਤੀ ਹੁੰਦੀ ਨਾ, ਜਾਂ ਤਾਂ ਪਾਠੀ ਸਿੰਘ ਉੱਠਦੇ ਨੇ ਸੁਬਾਹ ਤੇ ਜਾਂ ਫਿਰ ਪਲੇਅਰ ਉੱਠਦੇ ਨੇ ਜੀ, ਆਮ ਬੰਦਾ ਫਿਰ ਕੋਈ ਉੱਠਦਾ ਨਹੀਂ, ਉਹਦਾ ਬੰਦਾ ਸੌਂਦਾ ਹੀ ਹੈ।
ਤੇ ਤੁਸੀਂ ਹਜੇ ਵੀ ਲਗਾਤਾਰ ਪ੍ਰੈਕਟਿਸ ਕਰਦੇ ਹੋ ਡੇਲੀ?
ਹਜੇ ਵੀ ਚੱਲਦੀ ਹੈ, ਹਾਂਜੀ।
ਹੂੰ
ਹੁਣ ਵੀ ਅੱਗੇ ਮੈਚ ਆ ਰਹੇ, ਨੈਸ਼ਨਲ ਆ ਰਹੀ ਹੈ ਜੀ, ਅਸੀਂ ਉੱਥੇ ਵੀ ਜਾਵਾਂਗੇ।
ਉੱਥੇ ਵੀ ਜਾਣਗੇ।
ਤੇ ਜਿਵੇਂ ਇੱਕ ਮੈਂ ਇੱਕ ਸਵਾਲ ਹੋਰ ਵੀ ਲੈਣਾ ਚਾਹੂੰਗਾ, ਖਾਸ ਕਰਕੇ ਜਿਹਦਾ ਹੁਣ ਜ਼ਿਆਦਾ ਰੌਲਾ ਪਿਛਲੇ ਹਾਲ, ਜਿਵੇਂ ਬਾਹਰ ਦਾ ਰੌਲਾ ਬੜਾ ਪੈਂਦਾ ਹੈਗਾ।
ਹਾਂਜੀ।
ਵੀ ਬਾਹਰ ਤੁਸੀਂ ਤੁਹਾਡੇ ਮਨ 'ਚ ਕਦੇ ਵਿਚਾਰ ਆਇਆ ਬਾਹਰ?
ਹਾਂਜੀ, ਕਦੇ ਵੀ ਨਹੀਂ। ਅਸੀਂ ਤਾਂ ਆਖਿਆ ਵੀ ਅਸੀਂ ਤਾਂ ਇੱਥੇ ਹੀ ਰਹਿਣਾ, ਆਪਦੀ ਗੇਮ ਹੀ ਕਰਨੀ ਹੈ ਜੀ ਅਸੀਂ। ਸਾਨੂੰ ਬਹੁਤ ਨੇ ਕਿਹਾ ਬਾਹਰ ਵਗ ਜਾਓ, ਕੀ ਮੱਥਾ ਮਾਰਦੇ ਹੋ ਮਿੱਟੀ 'ਚ, ਤੁਸੀਂ ਧੁੱਪੇ ਮੱਥਾ ਮਾਰਦੇ ਹੋ। ਅਸੀਂ ਆਖਿਆ ਨਹੀਂ ਵੀ ਅਸੀਂ ਧੁੱਪੇ ਮੱਥਾ ਮਾਰ ਲਾਂਗੇ, ਪਰ ਬਾਹਰ ਜਾ ਕੇ ਜਾਣਾ ਨਹੀਂ ਅਸੀਂ, ਬਾਹਰ ਵੀ ਜਾ ਕੇ ਗੁਲਾਮੀ ਕਰਨੀ ਹੈ ਜੀ।
ਹੂੰ
ਅਸੀਂ ਆਪਦਾ ਇੱਥੇ ਆਜ਼ਾਦ ਹੋ ਕੇ ਖੇਡ ਤਾਂ ਸਕਦੇ ਹਾਂ ਜੀ ਗਰਾਊਂਡਾਂ 'ਚ।
ਹੂੰ ਜੇ ਤੁਸੀਂ ਕਦੇ ਇਹੋ ਜਿਹੀ ਗੱਲ ਸੋਚਦੇ ਹੋ, ਜਿਵੇਂ ਤੁਸੀਂ ਅੱਜ ਸਾਡੇ ਕੋਲੇ ਗੱਲਬਾਤ ਰੱਖ ਰਹੇ ਹੋ, ਜੇ ਸਰਕਾਰਾਂ ਅੱਗੇ ਨਹੀਂ ਸੁਣਦੀਆਂ, ਹੋ ਸਕਦਾ ਤੁਹਾਡੇ ਤੋਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੀ ਸੁਣ ਲੈਣ, ਤੁਸੀਂ ਫੇਰ ਕੀ ਕਰੋਗੇ?
ਬਾਹਰ ਨਹੀਂ ਜਾਣਾ। ਹਾਂਜੀ,
ਇਸ ਸਟਰਗਲ ਨੂੰ ਕਿਵੇਂ ਜਾਰੀ ਰੱਖੋਗੇ ਜਾਂ ਤੁਸੀਂ ਕੀ ਕਰੋਗੇ?
ਅਸੀਂ ਤਾਂ ਆਪਦੀ ਜੰਗ ਇਸੇ ਤਰ੍ਹਾਂ ਹੀ ਜਾਰੀ ਰੱਖਣੀ ਹੈ। ਜੇ ਸਾਡਾ ਨਹੀਂ ਕੁਝ ਬਣਿਆ, ਅਸੀਂ ਐਂ ਚਾਹੁੰਦੇ ਵੀ ਸਾਡੇ ਜੂਨੀਅਰ ਆ ਜਿਹੜੇ, ਉਹਨਾਂ ਦਾ ਅੱਗੇ ਕੁਝ ਬਣੇ।
ਹੂੰ ਹੂੰ
ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਉਹਨਾਂ ਨੂੰ ਅੱਗੇ ਸਪੋਰਟ ਮਿਲੇ, ਜੇ ਨਹੀਂ ਸਾਨੂੰ ਮਿਲੀ ਉਹਨਾਂ ਨੂੰ ਮਿਲੇ।
ਹੂੰ
ਸਾਡੇ ਵੀ ਤਿਆਰ ਕੀਤੇ ਹੋਏ ਆ,
ਪਰ ਸਰ ਉਹ ਬੱਚੇ ਵੀ ਐਵੇਂ ਕਹਿੰਦੇ ਕਹਿੰਦੇ ਜਦੋਂ ਤੁਹਾਡਾ ਨਹੀਂ ਕੁਛ ਬਣ ਰਿਹਾ, ਵੀ ਤੁਸੀਂ ਕਿਹੜੇ ਉਮੀਦ ਨਾਲ ਸਾਨੂੰ ਕਹਿੰਦੇ ਵੀ ਤੁਸੀਂ ਵੀ ਇਸ ਗੇਮ 'ਚ ਲੱਗੋ।
ਹੂੰ ਹੂੰ ਹਾਂ
ਡੀਮੋਟੀਵੇਟ ਹੋ ਜਾਂਦੇ ਆ ਜੀ ਸਾਰੇ ਉਹ।
ਸਾਨੂੰ ਬਹੁਤ ਕਹਿੰਦੇ, ਬਹੁਤ ਬੱਚਿਆਂ ਨੇ ਸਾਨੂੰ ਇਹ ਗੱਲ ਕਹੀ, ਕਹਿੰਦੇ ਤੁਹਾਡਾ ਤਾਂ ਅੱਜ ਤੱਕ ਕੁਛ ਬਣਿਆ ਨਹੀਂ, ਤੁਸੀਂ ਸਾਨੂੰ ਕੀ ਸੋਚ ਕੇ ਇਹ ਗੇਮ 'ਚ ਪਾ ਰਹੇ ਹੋ।
ਜੀ ਹਾਂ ਜੀ।
ਇਹ ਸਵਾਲ ਅੱਗੇ ਬਹੁਤ ਆ ਜਾਂਦੇ ਆ ਜੀ।
ਕਦੇ ਤੁਸੀਂ ਸਪੋਰਟਸ ਮਿਨਿਸਟਰ ਨੂੰ ਮਿਲੇ ਹੋ, ਪਹਿਲਾਂ ਵਾਲਿਆਂ ਨੂੰ, ਨਵੇਂ ਨੂੰ, ਕਦੇ ਕਿਸੇ ਨੂੰ?
ਸਰ ਮਿਲੇ ਤਾਂ ਬਹੁਤ ਨੂੰ ਹੈ ਜੀ, ਅਸੀਂ ਐਪਲੀਕੇਸ਼ਨਾਂ ਵੀ ਥਰੂ ਆਪਦੇ ਸੈਕਟਰੀ ਵੀ ਪਾਈਆਂ ਜੀ, ਪਰ ਕਿਸੇ ਦਾ ਜਵਾਬ ਨਹੀਂ ਆਇਆ ਜੀ ਵੀ ਸਾਨੂੰ ਆ ਕੇ ਮਿਲੋ।
ਹਾਂ।
ਅਸੀਂ ਐਪਲੀਕੇਸ਼ਨਾਂ ਭੇਜ ਦਿੰਦੇ ਹਾਂ, ਸਾਨੂੰ ਕਹਿ ਦਿੰਦੇ ਵੀ ਐਪਲੀਕੇਸ਼ਨ ਪਾ ਦਿਓ ਤੁਸੀਂ, ਵੀ ਤੁਹਾਨੂੰ ਮਿਲਣ ਲਈ ਬੁਲਾਵਾਂਗੇ ਜੀ, ਪਰ ਅੱਜ ਤੱਕ ਕਿਸੇ ਨੇ ਮਿਲਣ ਲਈ ਬੁਲਾਇਆ ਨਹੀਂ ਜੀ ਸਾਨੂੰ।
ਹੂੰ ਜਿਵੇਂ ਤੁਸੀਂ ਟੂਰਨਾਮੈਂਟ ਤੇ ਜਾਂਦੇ ਹੋ ਕਿਤੇ ਵੀ ਖੇਡਣ, ਸਟੇਟ ਤੋਂ ਬਾਹਰ ਜਾਂ ਸਟੇਟ ਦੇ ਵਿੱਚ, ਉੱਥੇ ਹੋਰ ਵੀ ਖੇਡਾਂ ਬਹੁਤ ਹੁੰਦੀਆਂ ਗੀਆਂ।
ਹਾਂਜੀ ਹਾਂਜੀ ਹਾਂਜੀ
ਜਿਵੇਂ ਇਹ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਖੇਡਾਂ ਕਰਾਉਣਾ, ਦੋ ਦੋ ਸਾਲ ਹੋ ਗਏ, ਦੋ
ਪੇਂਡੂ ਖੇਡ ਮੇਲਾ।
ਹਾਂਜੀ, ਪੇਂਡੂ ਤੇ ਰੂਰਲ ਓਲੰਪਿਕ ਜਿਹੜੀਆਂ।
ਵੱਡੀਆਂ, ਹਾਂ, ਪੇਂਡੂ ਖੇਡ ਮੇਲਾ ਜਿਹਨੂੰ ਨਾਲ
ਹਾਂਜੀ ਹਾਂਜੀ,
ਹਾਂਜੀ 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 ਹਾਂਜੀ
ਉਹਨੂੰ ਵੱਡੇ ਵੱਡੇ ਬੋਰਡਾਂ ਤੇ ਵੀ ਲਾਇਆ ਗਿਆ, ਉਹਦਾ ਕੀ ਫਾਇਦਾ ਹੋ ਰਿਹਾ? ਸਿਹਤ ਪੱਖੋਂ ਠੀਕ ਹੈ, ਪਰ ਉਹਦਾ ਵੈਸੇ ਨੌਕਰੀ ਵਾਲੇ ਪੱਖ ਤੋਂ, ਭਵਿੱਖ ਵਾਲੇ ਪੱਖ ਤੋਂ ਉਹਦਾ ਕੋਈ ਫਾਇਦਾ ਸਪੋਰਟਸਮੈਨ ਨੂੰ?
ਨਹੀਂ ਸਰ, ਕੋਈ ਫਾਇਦਾ ਨਹੀਂ ਹੈਗਾ ਜੀ ਉਹ ਚੀਜ਼ ਦਾ, ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ
ਉਹ ਤਾਂ ਬਸ ਇੱਕ ਐਂ ਹੈਗਾ ਵੀ ਜੀ ਦਿਖਾਵਾ ਕਰ ਰਹੇ ਹਾਂ ਆਪਾਂ ਵੀ ਹਾਂ ਅਸੀਂ ਗੇਮਸ ਲਈ ਕਰ ਰਹੇ ਹਾਂ, ਪਰ ਸਾਡੀ ਗੇਮ ਲਈ ਅੱਜ ਤੱਕ ਉਹ ਉਹਦਾ ਵੀ ਕੋਈ ਬੈਨੀਫਿਟ ਨਹੀਂ ਹੋਇਆ ਜੀ ਸਾਨੂੰ।
ਹੂੰ
ਉਹ ਮੈਡਲ ਦਿਖਾ ਕੇ ਬੱਚਿਆਂ ਨੂੰ ਨੌਕਰੀਆਂ ਥੋੜ੍ਹੀ ਨਾ ਮਿਲ ਜਾਣਗੀਆਂ।
ਹੂੰ
ਜੋ ਸਾਨੂੰ ਨੈਸ਼ਨਲ ਲੈਵਲ 'ਤੇ
ਜਦੋਂ ਨੈਸ਼ਨਲ
ਜੋ ਨੈਸ਼ਨਲ ਲੈਵਲ ਤੇ ਨਹੀਂ ਮਿਲ ਰਹੀਆਂ ਜੀ,
ਸਰਟੀਫਿਕੇਟ ਦਿਖਾ ਕੇ ਨੌਕਰੀ ਨਹੀਂ ਮਿਲਦੀ, ਉਹਨਾਂ ਮੈਡਲਾਂ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ
ਸਾਡੀ ਗੇਮ ਦਾ ਤਾਂ ਇਕੱਲੇ ਜ਼ੋਨ ਤੱਕ ਹੈ ਜੀ, ਉਹ ਤੋਂ ਬਾਅਦ ਤਾਂ ਸਾਡੀ ਗੇਮ ਹੀ ਖਤਮ ਕਰ ਦਿੱਤੀ ਗਈ ਹੈ ਪੰਜਾਬ 'ਚ ਤਾਂ ਜੀ।
ਹੂੰ
ਅਸੀਂ ਬਾਹਰ ਜਾਂਦੇ ਹਾਂ ਨੈਸ਼ਨਲ ਆਪਦੇ ਲੈਵਲ 'ਤੇ ਜਾਂਦੇ ਹਾਂ ਜੀ ਅਸੀਂ।
ਸਕੂਲੀ ਤੌਰ 'ਤੇ ਵੀ ਹੁਣ ਤਾਂ ਨੈਸ਼ਨਲ ਹੋਈ ਨਹੀਂ, ਉਹ ਵੀ ਸਟੇਟ ਤੱਕ ਹੀ ਹੋ ਗਈ ਹੁਣ ਤਾਂ।
ਸਕੂਲੀ ਤੌਰ 'ਤੇ ਵੀ ਨੈਸ਼ਨਲ ਖਤਮ ਕਰਤੀ ਉਹ ਵੀ ਇਕੱਲੀ ਸਟੇਟ ਤੱਕ ਹੈ ਜੀ।
ਖਤਮ ਕਰਤੀ ਜੀ ਹੁਣ ਤਾਂ। ਇੱਥੋਂ ਤੱਕ ਦੇਖੋ ਜੀ, ਜਿਹੜੀ ਆਪਣੀ ਪੰਜਾਬੀ ਯੂਨੀਵਰਸਿਟੀ ਹੈਗੀ,
ਬੱਚੇ ਖੇਡ ਕੇ ਆਏ, ਸਟੇਟ ਤੱਕ ਖੇਡ ਕੇ ਆਏ।
ਹਾਂਜੀ
ਉਹ ਵੀ ਹੁਣ ਮਤਲਬ ਕਿ ਆਪਦੇ ਜਿਹੜੇ ਕੈਲੰਡਰ ਪਾਉਂਦੇ ਨਾ, ਸਪੋਰਟਸ ਕੈਲੰਡਰ ਹੁੰਦਾ ਜੀ ਯੂਨੀਵਰਸਿਟੀ ਦਾ, ਉਹ ਚੋਂ ਵੀ ਕੱਢਤਾ ਜੀ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਹੁਣ ਤਿੰਨ ਸਾਲ ਹੋ ਗਏ ਮੈਨੂੰ ਲੱਗਦਾ ਵੀ ਇਹ ਯੂਨੀਵਰਸਿਟੀ ਵੱਲੋਂ ਨਹੀਂ ਖੇਡ ਕੇ।
ਕੱਢਤਾ, ਮਤਲਬ ਵੀ ਇਹਨਾਂ ਦੀ ਉਹ ਤਸਵੀਰ ਨਹੀਂ ਹੁੰਦੀ?
ਨਹੀਂ ਸਰ, ਗੇਮ ਹੀ ਬਾਹਰ ਗੇਮ ਹੀ ਬਾਹਰ
ਨਹੀਂ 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 ਨਹੀਂ, ਟੱਗ ਆਫ ਵਾਰ ਹੀ ਰਹਿਣੀ, ਉਹ ਚ ਗੇਮ ਹੀ ਬਾਹਰ ਕਰਤੀ ਜੀ ਉਹ ਚ।
ਅੱਛਾ, ਉਹ ਜਿਹੜਾ ਕੈਲੰਡਰ, ਅੱਛਾ ਜਿਹੜੇ, ਅੱਛਾ ਅੱਛਾ ਠੀਕ
ਵਾਸਤੇ
ਸਪੋਰਟਸ ਕੈਲੰਡਰ ਹੁੰਦਾ,
ਹੈ,
ਹੁੰਦੇ ਆ ਗੇਮ।
ਯੂਨੀਵਰਸਿਟੀ ਕੈਲੰਡਰ ਹੁੰਦਾ ਨਾ, A I U All India University Games ਹੁੰਦੀਆਂ ਜੀ।
ਮੈਂ ਮੈਂ ਸਮਝ ਗਿਆ ਸਮਝ ਗਿਆ ਸਮਝ ਗਿਆ ਸਮਝ ਗਿਆ ਜੀ, ਚੋ ਖੇਡਾਂ ਆਉਂਦੀਆਂ ਆਈਆਂ,
ਹਾਂਜੀ ਹਾਂਜੀ
ਹਾਂਜੀ, ਇੰਟਰਨੈਸ਼ਨਲ
ਹਾਂ,
ਹਾਂਜੀ, ਹਾਂ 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 ਹਾਂ
ਹੁੰਦੀ, ਇੰਟਰ ਕਾਲਜ ਹੁੰਦੇ, ਉਹ 'ਚ ਸਾਡੀ ਗੇਮ ਹੈ ਹੀ ਨਹੀਂ।
ਉਹਦੇ ਤੁਹਾਡੀ ਗੇਮ ਕੱਢਤੀ ਪੰਜਾਬੀ ਯੂਨੀਵਰਸਿਟੀ ਨੇ।
ਹਾਂਜੀ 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 ਹਾਂਜੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਾ ਰਹੀ ਹੈ ਟੀਮ,
ਉਹ ਜਾਂਦੇ ਆ ਜੀ
ਅੱਛਾ।
ਹਾਂ ਉਹਨਾਂ ਦੀ ਜਾ ਰਹੀ ਹੈ।
ਬੱਚੇ, ਹਾਂਜੀ, ਉਹ ਜੰਮੂ 'ਚ ਜਾਂਦੇ ਆ ਜੀ, ਇੰਟਰ ਜਾਂਦੇ ਆ ਜੀ।
ਹੁਣ ਇਹ ਬੱਚੇ ਇਹੀ ਪੁੱਛਣੇ ਸੀਗੇ ਜੀ, ਹੁਣ ਜਿਵੇਂ ਅੱਜ ਮੈਂ ਇਹਨਾਂ ਕੋਲੇ ਆਇਆ, ਮੈਨੂੰ ਕਹਿੰਦੇ ਵੀ ਸਰ ਅਸੀਂ ਕਿੱਥੇ ਲੱਗੀਏ, ਹੁਣ ਦੱਸੋ ਜੀ ਕਿੱਥੇ ਲੱਗੀਏ, ਇਹਨਾਂ ਨੂੰ ਕਿੱਥੇ ਲਵਾਈਏ ਜੀ। ਹੁਣ ਜੇ ਲਵਾਈਏ ਤਾਂ ਤਾਂ ਜੇ ਕਿਤੇ ਇਹਨਾਂ ਨੂੰ ਕੁਛ ਨਾ ਕੁਛ ਮਿਲਦਾ ਹੋਵੇ।
ਹੂੰ
ਪੰਜਾਬੀ ਯੂਨੀਵਰਸਿਟੀ ਇਹ ਇਹਨਾਂ ਦਾ ਕੁਛ ਬਣ ਨਹੀਂ ਰਿਹਾ ਜੀ।
ਹਾਂ
ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਤਾਂ ਉਹਦਾ ਤੁਸੀਂ ਤੁਸੀਂ ਦੇਖ ਲਓ ਜੀ। ਹੁਣ ਪੰਜਾਬ ਯੂਨੀਵਰਸਿਟੀ ਇਹ ਬੱਚੇ ਚੰਡੀਗੜ੍ਹ ਜਾਣਗੇ ਜੀ, ਉੱਥੇ ਪਹਿਲਾਂ ਤਾਂ ਇਹਨਾਂ ਦੇ ਟਰਾਇਲ ਹੋਣਗੇ, ਚਾਹੇ ਇਹ ਨੈਸ਼ਨਲ ਮੈਡਲਿਸਟ ਹੈ ਨਾ, ਇਹਨਾਂ ਦੇ ਟਰਾਇਲ ਲੈਣਗੇ ਜੀ।
ਹਾਂਜੀ ਠੀਕ ਹੈ ਜੀ।
ਫਿਰ ਵੀ ਇਹ ਨਹੀਂ ਹੈਗਾ ਵੀ ਇਹਨਾਂ ਲਈ ਕੋਈ ਸੌਫਟ ਕਾਰਨਰ ਰੱਖ ਲੈਣਗੇ ਵੀ ਨਹੀਂ ਨੈਸ਼ਨਲ ਮੈਡਲ ਨਾ, ਇਹਨਾਂ ਦੇ ਟਰਾਇਲ ਲੈਣਗੇ ਜੀ।
ਹਾਂਜੀ ਹਾਂ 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 ਹਾਂ।
ਜੇ ਟਰਾਇਲ 'ਚ ਨਾ ਸਿਲੈਕਟ ਹੋਏ ਫੇਰ ਇੱਧਰ ਆ ਜਾਣਗੇ ਜੀ।
ਤੇ ਹੋਰ ਜਿਹੜੀਆਂ ਯੂਨੀਵਰਸਿਟੀਆਂ ਜਿਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਹੋਰ, ਉੱਥੇ ਪ੍ਰਾਈਵੇਟ ਚ ਤਾਂ ਮੈਨੂੰ ਲੱਗਦਾ ਹੋਣੀ ਨਹੀਂ ਪ੍ਰਾਈਵੇਟ।
ਪ੍ਰਾਈਵੇਟ
ਪੰਜਾਬ ਆਪਣੇ ਪੰਜਾਬ 'ਚ ਰੱਸਾ ਕੱਸੀ ਗੇਮ ਹੀ ਖਤਮ ਕਰ ਦਿੱਤੀ ਗਈ ਹੈ।
ਗੇਮ ਹੀ ਖਤਮ ਕਰ ਰਹੇ ਨੇ ਜੀ ਹੌਲੀ ਹੌਲੀ।
ਪਿਓਰ ਆਪਣੀ ਪੇਂਡੂ ਖੇਡ ਖੇਡ ਹੈ ਜੀ ਇਹ, ਕੋਈ ਐ ਨਹੀਂਗਾ ਵੀ ਆਮ ਆਪਣੇ ਇਹ ਬੱਚੇ ਤੋਂ ਬੱਚਾ ਇਹ ਖੇਡ ਖੇਡ ਸਕਦਾ ਇਹ, ਤੇ ਇੰਨੀ ਜ਼ਿਆਦਾ ਮਜ਼ਬੂਤ ਗੇਮ ਆ ਨਾ ਜੀ ਇਹ, ਤੇ ਇੰਨੀ ਜ਼ਿਆਦਾ ਵਧੀਆ ਗੇਮ ਆ, ਤੁਸੀਂ ਸੋਚ ਨਹੀਂ ਸਕਦੇ। ਇੰਨਾ ਸਵਾਦ ਆਉਂਦਾ ਜਦੋਂ ਬੱਚੇ ਖੇਡਦੇ ਨੇ, ਤੁਸੀਂ ਜਵਾਕਾਂ ਨੂੰ ਖਿਡਾਉਣੇ ਹੋ।
ਸਾਊਥ ਦੇ ਵਿੱਚ ਬਹੁਤ ਲੋਕ
ਮੈਂ ਕਹਿੰਦਾ ਜੀ ਕਮਾਲ ਕਰ ਦਿੰਦੇ ਨੇ ਆ, ਚਾਈਨਾ 'ਚ, ਤਾਈਵਾਨ 'ਚ, ਹੋਰ ਇੱਧਰ ਪੂਰਾ ਗਾਹ ਪਾਉਂਦੇ ਨੇ ਜੀ ਉਹ ਪੂਰਾ। ਉਹਨਾਂ ਕੋਲੇ ਪ੍ਰੋਪਰ ਉਹ ਸੰਠਾ ਤੇ ਗਰਾਊਂਡ ਬਣਾਏ ਹੋਏ ਨੇ ਜੀ। ਆਪਣੇ ਕੋਲ ਤਾਂ ਮਿੱਟੀ ਵਾਲੇ ਨੇ ਨਾ ਜੀ, ਉਹਨਾਂ ਨੇ ਗਰਾਸੀ ਵੀ ਖਤਮ ਕਰਤੇ, ਸੰਠੈਤੀ ਉਹਨਾਂ ਕੋਲ ਤਾਂ ਪ੍ਰੋਪਰ।
ਹਾਂ, ਆਪਣੇ ਤਾਂ ਵੈਸੇ ਵੀ ਜ਼ਿਆਦਾ ਫਨ ਲਈ ਉਹ ਕਰਨ ਲੱਗੇ, ਉਹ ਗੇਮ ਸਮਝਣੋਂ ਹਟ ਗਏ।
ਹਾਂਜੀ ਹਾਂ ਹਾਂਜੀ ਹਾਂਜੀ, ਆਪਣੇ ਤਾਂ ਟੋਏ ਪੱਟ ਲੈਂਦੇ ਨੇ, ਜਿਵੇਂ ਹੁਣ ਇਹ ਫੈਡਰੇਸ਼ਨ ਨੇ ਰੂਲ ਕੱਢੇ ਹੋਏ ਨੇ ਵੀ ਇਹ ਟੋਏ ਪੱਟਣਾ ਨਹੀਂ ਸਿਸਟਮ, ਜਦੋਂ ਟੋਏ ਪੱਟ ਕੇ ਆਪਣੇ ਦਾ ਵਿੱਚ ਲੱਗ ਜਾਂਦੇ ਨੇ ਇੱਕ ਦੂਜੇ ਦੇ, ਨਹੀਂ ਇਹ ਉਹ ਸਿਸਟਮ ਖਤਮ ਕੀਤਾ ਹੋਇਆ। ਉਹੀ ਤੁਹਾਨੂੰ ਦੱਸ ਦੇਣਾ ਵੀ ਫੈਡਰੇਸ਼ਨ ਆ ਵੀ ਅੱਗੇ ਜਿਹੜਾ ਕੰਮ ਉਹਨਾਂ ਨੂੰ ਕਰਨਾ ਚਾਹੀਦਾ ਨਾ, ਰੂਲ ਬੁੱਕਾਂ ਜਿਹੜੀਆਂ ਬਣਾਉਣੀਆਂ ਚਾਹੀਦੀਆਂ ਉਹ ਨਹੀਂ ਬਣਾ ਰਹੇ। ਰੂਲ ਬੁੱਕ ਬਣਾਉਣ, ਆਪਦਾ ਉਹ ਪੂਰਾ ਪ੍ਰਭਾਵ ਪਾਉਣ। ਮੰਨ ਲਓ ਜੀ ਹੁਣ ਜੇ ਆਪਣੇ ਉਨੱਤੀ ਤੀਹ ਸਟੇਟ ਨੇ ਜੀ, ਸਾਰੇ ਰਲ ਕੇ ਇਹ ਸਾਰੇ ਫੈਡਰੇਸ਼ਨਾਂ ਰਲ ਕੇ ਇਹ ਜ਼ੋਰ ਪਾਉਣ ਜੀ ਇਹ ਸਾਈ ਤੇ ਵੀ ਸਾਡੀ ਫੈਡਰੇਸ਼ਨ ਨੂੰ ਉਹ ਕਰੋ ਜੀ, ਤੁਸੀਂ ਅਪਗ੍ਰੇਡ ਕਰੋ, ਇਹ 'ਚ ਕੁਛ ਨਾ ਕੁਛ ਤੁਸੀਂ ਖੁਰਾਕ ਦਾ ਲੈ ਕੇ ਆਓ, ਕੁਛ ਨਾ ਕੁਛ ਨੌਕਰੀਆਂ ਦਾ ਲੈ ਕੇ ਆਓ, ਕੁਛ ਨਾ ਕੁਛ ਇਹਨਾਂ ਦੀਆਂ ਸੀਟਾਂ ਰੱਖੋ ਬੱਚਿਆਂ ਦੀਆਂ, ਤਾਂ ਕਿਉਂ ਨਹੀਂ ਹੋਊਗਾ ਜੀ? ਹੋਊਗਾ ਹੱਲ, ਪਰ ਨਹੀਂ ਹੁੰਦਾ ਜੀ। ਹੁਣ ਫੈਡਰੇਸ਼ਨਾਂ ਦੇ ਜਿਹੜੇ ਸੈਕਟਰੀ ਨੇ ਇਹ ਤਾਂ ਜੀ ਉਹ ਉਹ ਜਵਾਬ ਦੇ ਸਕਦੇ ਨੇ ਵੀ ਬੱਚਿਆਂ ਲਈ ਕੀ ਕੀ ਚੀਜ਼ਾਂ ਹੋ ਰਹੀਆਂ ਤੇ ਕੀ ਕੀ ਨਹੀਂ ਹੋ ਰਹੀਆਂ ਜੀ।
ਹੂੰ ਜੇ ਇੱਕ ਗੱਲ ਹੋਰ ਦੱਸੋ, ਜਿਵੇਂ ਹੋਰ ਵੀ ਖੇਡਾਂ ਹਾਕੀ ਆ, ਫੁੱਟਬਾਲ ਆ, ਕਿੰਨੀਆਂ ਖੇਡਾਂ ਆਈਆਂ, ਬਹੁਤ ਕੁਛ ਆ ਖੇਡਾਂ ਦੇ ਵਿੱਚ।
ਹਾਂਜੀ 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 ਹਾਂਜੀ।
ਕੋਚਾਂ ਨੂੰ ਲੈ ਕੇ ਵੀ ਬਹੁਤ ਗੱਲਾਂ, ਫਿਰ ਸਰਕਾਰ ਦੇ ਲੈ ਕੇ ਵੀ ਬਹੁਤ ਸਾਰਾ ਸਿਸਟਮ ਆ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਸਹੀ ਹੈ ਸਪੋਰਟਸ ਡਿਪਾਰਟਮੈਂਟ ਦੇ ਵਿੱਚ?
ਨਹੀਂ ਨਹੀਂ ਨਹੀਂ, ਜਮੀ ਨਹੀਂ ਸਹੀ ਜੀ ਇਹ ਕਿਸੇ ਪਾਸੇ ਇਹ ਵਿਤਕਰਾ ਜੀ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ, ਜੇ ਕੋਚਾਂ ਦੀ ਆਪਸ ਵਿੱਚ ਨਹੀਂ ਬਣਦੀ ਨਾ, ਤੁਹਾਡਾ ਪਲੇਅਰ ਰਗੜਿਆ ਗਿਆ।
ਵਿਤਕਰਾ ਹੁੰਦਾ। ਹੂੰ
ਮੇਰੀ ਤੁਹਾਡੇ ਨਾਲ ਨਹੀਂ ਬਣਦੀ, ਤੁਸੀਂ ਕਿੱਡਾ ਮਰਜ਼ੀ ਤਗੜਾ ਪਲੇਅਰ ਲੈ ਆਇਓ, ਮੈਂ ਤੁਹਾਨੂੰ ਆਊਟ ਕਰ ਹੀ ਕਰ ਦੇਣਾ, ਫਾਉਲ ਦੇ ਦੇਣੇ, ਕੀ ਕਰ ਲਓਗੇ? ਮੰਨ ਲਓ ਤੁਸੀਂ ਪੰਜਾਬ 'ਚ ਖੇਡਣ ਆ ਗਏ, ਪੰਜਾਬ ਦੀ ਨੇ ਧੱਕਾ ਕਰਤਾ, ਹਰਿਆਣੇ 'ਚ ਵਾਗੇ, ਜਿਵੇਂ ਹਰਿਆਣੇ 'ਚ ਹੋਇਆ ਹੀ ਸੀ ਸਾਡੇ ਨਾਲ, ਤੁਹਾਨੂੰ ਮੈਂ ਦੱਸ ਕੇ ਹਟਿਆ। ਸਾਡਾ ਕੀ ਹੋਇਆ, ਸਾਡਾ ਇੱਕ ਮੈਚ ਹੀ ਖਾ ਗਏ, ਤਿੰਨ ਮੈਚ ਸੀ, ਦੋ ਹੋਏ, ਇੱਕ ਖਾਈ ਗਏ। ਕਿਉਂ ਕਿਉਂ ਇਹ ਖਿੱਚੀ ਆਉਂਦੇ ਸੀਗੇ, ਪਹਿਲਾ ਰੱਸਾ ਚੱਕੋ ਜੀ ਪੁੱਲ, ਦੂਜਾ ਰੱਸਾ ਚੱਕੋ ਜੀ ਪੁੱਲ, ਇਹਨਾਂ ਨੇ ਗਾਹ ਪਾਤਾ। ਉਹ ਬਸ ਇੰਨੀ ਚੀਜ਼ 'ਚ ਉਹਨਾਂ ਨੂੰ ਐ ਹੋ ਗਿਆ ਵੀ ਬਸ ਹੁਣ ਤਾਂ ਹਰਿਆਣਾ ਗਈ ਬਸ। ਉਹ ਫੈਡਰੇਸ਼ਨਾਂ ਫਿਰ ਉੱਥੇ ਫੈਡਰੇਸ਼ਨਾਂ ਦੇ ਵੀ ਪੇ ਚੜਦੇ ਨੇ ਜੀ, ਕੋਚਾਂ ਦੇ ਵੀ ਪੇ ਚੜਦੇ ਨੇ ਤੇ ਪਲੇਅਰਾਂ ਦੇ ਤਾਂ
ਖੇਡ ਨੂੰ ਖੇਡ ਖੇਡ ਭਾਵਨਾ ਨਾਲ
ਖੇਡ ਭਾਵਨਾ ਤਾਂ ਜੀ ਖਤਮ ਹੋਈ ਪਈ ਹੈ ਜੀ, ਕਿਉਂਕਿ ਇਹ ਇਹ ਚ ਕਰਨ ਤੇ ਨਾ ਜੀ ਫੈਡਰੇਸ਼ਨਾਂ ਦਾ ਬਹੁਤ ਰੋਲ ਹੁੰਦਾ ਜੀ, ਜੇ ਫੈਡਰੇਸ਼ਨਾਂ ਧਿਆਨ ਦੇਣ ਇਹ ਚੀਜ਼ ਵੱਲ।
ਜੀ ਜੀ, ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਸਰ ਜਿਵੇਂ ਇੰਟਰਨੈਸ਼ਨਲ ਟੀਮ ਜਾਂਦੀ ਹੈ, ਰੱਸਾ ਕੱਸੀ ਦੀ ਇੰਟਰਨੈਸ਼ਨਲ ਟੀਮ ਜਾਂਦੀ ਹੈ, ਦੋ ਸਾਲ ਹੋ ਗਏ ਜਾਂਦੀ ਹੈ। ਪਿਛਲੇ ਸਾਲ ਸਰ ਇੰਟਰਨੈਸ਼ਨਲ ਟੀਮ ਗਈ ਹੈ, ਬਾਹਰੋਂ ਕੋਚ ਬੁਲਾ ਕੇ ਉਹਨਾਂ ਨੂੰ ਕੋਚਿੰਗ ਦਿੱਤੀ ਗਈ ਹੈ ਕੇਰਲਾ।
ਹੂੰ। ਅੱਛਾ, ਭਾਰਤ ਦੀ ਇੰਟਰਨੈਸ਼ਨਲ?
ਹਾਂਜੀ ਹਾਂ ਹਾਂ ਗਈ ਹੈ ਜੀ, ਗਈ।
ਕੇਰਲਾ ਦੇ ਬੱਚੇ ਚ, ਦਿੱਲੀ ਦੇ, ਹਰਿਆਣੇ ਦੇ। ਆਪਣਾ ਪੰਜਾਬ ਦਾ
ਆਪਣਾ ਪੰਜਾਬ ਦਾ ਕੋਈ ਕੋਈ ਵੀ ਨਹੀਂ ਪਾਇਆ ਜੀ।
ਆਪਣੀ ਪੰਜਾਬ ਦੀ ਗੇਮ ਬੈਸਟ ਹੈ, ਰੱਸਾ ਕੱਸੀ ਸਾਰਿਆਂ ਨਾਲੋਂ ਬੈਸਟ ਪੰਜਾਬ ਦੀ ਹੈ।
ਤੇ
ਉੱਥੇ ਜਦੋਂ ਅਸੀਂ ਜਾਂਦੇ ਖੇਡਣ, ਸਾਨੂੰ ਇਹ ਕਹਿ ਦਿੰਦੇ ਤੁਹਾਡੀ ਸਰਕਾਰ ਤੁਹਾਨੂੰ ਸਪੋਰਟ ਨਹੀਂ ਕਰਦੀ, ਤੁਹਾਡੀ ਬੈਸਟ ਗੇਮ ਹੈ, ਤੁਹਾਨੂੰ ਜੌਬ ਨਹੀਂ ਦਿੰਦੀ।
ਹੂੰ। ਅੱਛਾ, ਦੂਜੀ ਦੂਜੀਆਂ ਸਟੇਟਾਂ 'ਚ ਰੱਸਾਕੱਸੀ ਨੂੰ ਮਿਲ ਰਹੀ ਹੈ ਜੌਬ ਜਾਂ?
ਹਾਂਜੀ ਹਾਂਜੀ, ਇਹ ਦਿੰਦੇ ਨੇ ਕੇਰਲਾ ਵਾਲਿਆਂ ਨੂੰ ਜਾਣ ਸਰ, ਉਹ ਬੀਚ ਤੇ ਕਰਾਉਂਦੇ ਨੇ ਸਰ ਪ੍ਰੋਪਰ, ਉਹ ਪੂਰਾ ਪ੍ਰੋਪਰ ਡਾਈਟ ਉਹਨਾਂ ਤੇ।
ਪ੍ਰੋਪਰ ਡਾਈਟ ਡਾਈਟ ਮਿਲਦੀ ਹੈ,
ਆਪਣੇ ਏਰੀਏ ਦੇ, ਆਪਣੇ ਪੰਜਾਬ ਦੇ ਮੁੰਡਿਆਂ ਨੂੰ ਉੱਥੇ ਕੋਚਿੰਗ ਵਾਸਤੇ ਲੈ ਕੇ
ਕੋਚਿੰਗ ਵਾਸਤੇ ਲੈ ਕੇ ਜਾਂਦੇ ਨੇ ਹਾਂਜੀ ਹਾਂਜੀ।
ਸਾਊਥ ਦੇ ਵਿੱਚ।
ਕੇਰਲਾ ਦੇ ਵਿੱਚ ਆਪਣੇ ਬॉयਜ਼ ਜਾ ਕੇ ਆਏ, ਯੂਨੀਵਰਸਿਟੀਆਂ ਤੋਂ ਉੱਥੋਂ ਦੀਆਂ ਐਡਮਿਸ਼ਨਾਂ ਬੱਚਿਆਂ ਦੀਆਂ ਜੀ, ਕਿਉਂਕਿ ਇੱਧਰ ਕੁਝ ਬਣ ਨਹੀਂ ਰਿਹਾ।
ਹੂੰ।
ਉਹ ਉੱਧਰ ਜਾ ਕੇ ਉਹਨਾਂ ਨੂੰ ਦਿੰਦੇ ਆ ਜੀ, ਕੋਚਿੰਗ ਦਿੰਦੇ ਆ ਜੀ, ਉਹਨਾਂ ਨੂੰ ਜੌਬ ਦੀ ਤਰ੍ਹਾਂ ਜੌਬ ਦਿੰਦੇ ਆ ਜੀ ਉਹ।
ਹੂੰ।
ਦੋ ਹਜ਼ਾਰ ਬਾਈ ਚ ਨਾ ਜੀ, ਜਦੋਂ ਹੁਣ ਹਰਿਆਣੇ ਚ ਹੋਈ ਸੀਗੀ ਇਹ ਜੀ ਨੈਸ਼ਨਲ ਜਿਹੜੀ ਹੋਈ ਸੀਗੀ ਉਹਨਾਂ ਦੀ ਜਿਹੜੀ ਨੈਸ਼ਨਲ ਟੀਮ ਸੀ ਉਹਨੂੰ ਅਸੀਂ ਆਉਂਦੇ ਹੋਏ ਚੈਲੰਜ ਕਰਕੇ ਆਏ ਸੀ, ਸਾਡੇ ਨਾਲ ਮੈਚ ਪਾ ਦਿਓ, ਜੇ ਤੁਹਾਡੀ ਟੀਮ ਜਿੱਤ ਗਈ ਤੁਸੀਂ ਇਹ ਲੈ ਜਾਓ, ਸਾਡੀ ਜਿੱਤ ਗਈ ਤਾਂ ਸਾਡੀ ਲੈ ਜਾਓ।
ਜੀ, ਹੂੰ।
ਨਹੀਂ ਖੇਡੇ ਉਹ। ਉਹਨਾਂ ਨੇ ਸ਼ੋਅ ਮੈਚ ਲਾਇਆ ਸੀ ਇੱਕ ਆਪਦਾ, ਉਹ ਆਏ ਬਸ ਉਹ ਦਗੜ ਦਗੜ ਕਰਦੇ, ਬਸ ਉਹ ਉਹਨੇ ਖਿੱਚ ਲਿਆ, ਉਹਨੇ ਖਿੱਚ ਲਿਆ, ਬਸ ਜਿਵੇਂ ਇੱਕ ਦੂਜੇ ਨੂੰ ਸਿਖਾਇਆ ਹੁੰਦਾ ਵੀ ਤੂੰ ਖਿੱਚ ਲਈ ਇੰਨਾ ਕਿ ਮੈਂ ਖਿੱਚ ਲੂੰ। ਇੱਕ ਪੁੱਲ ਉਹਨਾਂ ਨੇ ਮਾਰ ਲਿਆ, ਇੱਕ ਇਹਨਾਂ ਨੇ ਮਾਰ ਲਿਆ। ਤੇ ਇਹ ਮੇਰੇ ਨਾਲ ਲੜਨ ਇਹ ਵੀ ਸਰ ਤੁਸੀਂ ਕਹੋ, ਮੈਂ ਜਾ ਕੇ ਜਿਹੜੀ ਮੈਡਮ ਸੀਗੀ ਮੈਂ ਉਹਨੂੰ ਕਹਿਤਾ, ਮਾਧਵੀ ਮੈਡਮ ਸੀ ਉੱਥੇ ਸ਼ਾਇਦ, ਚਲੋ ਨਾ ਹਾਂ ਮਾਧਵੀ ਪਟੇਲ ਨੇ, ਹਾਂ, ਉਹਨਾਂ ਨੂੰ ਜਾ ਕੇ ਪ੍ਰੋਪਰ ਮੈਂ ਕਹਿ ਕੇ ਆਇਆ, ਮੈਂ ਵੀ ਇੱਕ ਮੈਚ ਪਵਾ ਲਓ ਸਾਡੇ ਨਾਲ, ਸ਼ੋਅ ਮੈਚ ਪਵਾ ਲਓ।
ਹੂੰ।
ਉਹਨਾਂ ਨੇ ਨਹੀਂ ਪਵਾਇਆ। ਉਹਦਾ ਕਾਰਨ ਹੈ ਕਿਉਂਕਿ ਆਪਣੇ ਪਲੇਅਰ ਬਹੁਤ ਤਗੜੇ ਨੇ, ਹਜੇ ਵੀ ਹੈਗੇ ਨੇ। ਆਪਣੇ ਤਾਂ ਜੇ ਮੰਜੇ ਤੇ ਉਠਾ ਕੇ ਵੀ ਤੁਸੀਂ ਕਹਿ ਦੋਗੇ ਨਾ ਵੀ ਰੱਸਾ ਲਾ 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 ਲੈਣਗੇ, ਮਰਦੇ ਡਿੱਗਦੇ ਢਾਂਦੇ ਲਾ ਲੈਣਗੇ।
ਪਰ ਸਟੇਟ ਸਰਕਾਰ ਤੁਹਾਨੂੰ ਕੋਈ
ਨਹੀਂ ਨਹੀਂ ਨਹੀਂ, ਸਟੇਟ ਕੋਚਾਂ ਦਾ ਬਾਹਲੀ ਦੂਰ ਦੀ ਗੱਲ ਹੈ ਜੀ, ਪਲੇਅਰਾਂ ਨੂੰ ਨਹੀਂ ਪੁੱਛ ਰਹੇ ਜੀ। ਕੋਈ ਤਾਂ ਚਲੋ ਹਜੇ ਫੇਰ ਵੀ ਆਪਦਾ ਕੋਈ ਪ੍ਰਾਈਵੇਟ ਜੌਬ ਕਰ ਲੈਂਦਾ, ਕੁਝ ਕੋਚਿੰਗ ਦੇਣ ਤੇ ਬਹਾਨੇ ਕੁਝ ਨਾ ਕੁਝ ਮਿਲ ਜਾਂਦਾ ਹਨਾ, ਪਰ ਬੱਚਿਆਂ ਨੂੰ ਤਾਂ ਕੁਝ ਨਹੀਂ ਮਿਲਦਾ ਜੀ।
ਹੂੰ।
ਤੇ ਕੋਚ ਬੱਚਿਆਂ ਨੂੰ ਕੀ ਦਊਗਾ ਜੀ, ਜਦੋਂ ਕੋਚ ਦਾ ਤਾਂ ਆਪਦਾ ਗੁਜ਼ਾਰਾ ਮਸਾਂ ਹੋਊਗਾ ਜੀ।
ਹੂੰ। ਜਿਵੇਂ ਇੱਕ ਹੋਰ ਵੀ ਗੱਲ ਆ, ਇਹ ਗੱਲ ਤੁਹਾਡੀ ਇਹ ਖੇਡ ਨਾਲ ਵੀ ਜੁੜੀ ਵੀ ਆ ਤੇ ਭਵਿੱਖ ਨਾਲ ਵੀ ਜੁੜੀ ਵੀ ਆ। ਜਿਵੇਂ ਹੁਣ ਚੋਣਾਂ ਆ ਗਈਆਂ, ਚੋਣਾਂ ਪਹਿਲਾਂ ਵੀ ਚੋਣਾਂ ਦੇ ਇਹਦਾ ਪੰਜਾਬ 'ਚ ਤਾਂ ਚੱਲਦੀ ਰਹਿੰਦਾ, ਇੰਡੀਆ 'ਚ ਹੀ ਚੱਲਦਾ ਰਹਿੰਦਾ। ਇਹਦੇ ਲਈ ਵੀ ਫਿਰ ਤੁਸੀਂ ਜਿਹੜਾ ਆਪਦਾ ਚੋਣ ਦਾ ਉਹ ਸਹੀ ਇਸਤੇਮਾਲ ਕਰੋਗੇ ਐਤਕੀ, ਫਿਰ ਇਹ ਦੇਖਦੇ ਹੋ, ਚਾਹੇ ਤੁਹਾਡਾ ਮੁੱਦਾ ਉਵੇਂ ਵੱਡੇ ਮੁੱਦਿਆਂ 'ਚ ਨਹੀਂ, ਪਰ ਮੁੱਦਾ ਤਾਂ ਇਹ ਵੀ ਗੰਭੀਰ ਆ, ਭਵਿੱਖ ਨੂੰ ਲੈ ਕੇ ਤਾਂ ਬਹੁਤ ਹੀ ਗੰਭੀਰ ਆ, ਪਰ ਇਹਨੂੰ ਉਵੇਂ ਮੰਨਦੇ ਨਹੀਂ, ਨਾ ਆਪੋਜੀਸ਼ਨ ਉਵੇਂ ਮੰਨਦੀ ਆ ਨਾ ਸੱਤਾਧਰ ਪਾਰਟੀ। ਤੁਸੀਂ ਇਸ ਨੂੰ ਸੋਚਦੇ ਹੋ ਵੀ ਵੋਟ ਦੇ ਅਧਿਕਾਰ ਨੂੰ ਵੀ ਤੁਸੀਂ ਫਿਰ ਕੁਝ ਕਰੋਗੇ?
ਸਰ ਸੋਚਦੇ ਤਾਂ ਹੈਗੇ, ਵੋਟ ਦਾ ਅਧਿਕਾਰ ਤਾਂ ਆਪਾਂ ਨੂੰ ਮਿਲਿਆ ਹੀ ਹੋਏਗਾ ਜੀ। ਆਪਾਂ ਉਹ ਜਦੋਂ ਉੱਥੇ ਜਾ ਕੇ ਪਹੁੰਚਦੇ ਹਾਂ ਜੀ, ਉਦੋਂ ਆਪਾਂ ਇਹ ਮਨ 'ਚ ਇਹੀ ਸੋਚਦੇ ਹਾਂ ਵੀ ਆਪਾਂ ਕਿਹਨੂੰ ਸਪੋਰਟ ਕਰੀਏ।
ਹਾਂ।
ਆਪਾਂ ਮਨ 'ਚ ਇੱਕ ਵਾਰ ਤਾਂ ਸੋਚਦੇ ਹਾਂ ਵੀ ਆਪਾਂ ਨੂੰ ਕਿਹਨੇ ਸਪੋਰਟ ਕੀਤਾ ਜੀ। ਉੱਥੇ ਆਪਾਂ ਦੋ ਧਿਰਾਂ 'ਚ ਹੋ ਜਾਂਦੇ ਹਾਂ ਵੀ ਹਾਂ ਕਰੀਏ ਕਿ ਨਾ ਕਰੀਏ।
ਜੀ ਹੂੰ।
ਉੱਥੇ ਇੱਕ ਇੱਕ ਵਾਰ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਵੀ ਆਪਾਂ ਨੂੰ ਸਪੋਰਟ ਤਾਂ ਕਿਤੇ ਵੀ ਪਾਸੇ ਨੂੰ ਮਿਲ ਰਹੀ।
ਹਾਂ, ਨਾ ਪਹਿਲਾਂ ਵਾਲਿਆਂ ਨੇ ਕਰੀ, ਨਾ ਹੂੰ।
ਪਹਿਲਾਂ ਵਾਲਿਆਂ ਨੇ ਕਰੀਏ, ਨਾ ਹੁਣ ਵਾਲਿਆਂ ਨੇ ਕਰੀਏ। ਹੁਣ ਉਸ ਪਾਸੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਹੂੰ।
ਵੀ ਵੋਟ ਦਾ ਅਧਿਕਾਰ ਆਪਾਂ ਕਿਹਨੂੰ ਦੇਈਏ।
ਬਾਕੀ ਰਹਿੰਦਾ ਖੁੰਦਾ ਸਰ, ਜਿਵੇਂ ਸਾਡੇ ਨਾ ਗੱਤਕਾ ਅਖਾੜਾ ਸਾਡੇ ਦੋ ਹਜ਼ਾਰ ਗਿਆਰਾਂ ਤੋਂ ਚੱਲ ਰਿਹਾ ਹੈਗਾ, ਬਾਬਾ ਹਰਜੀਤ ਸਿੰਘ ਜੀ ਚਲਾ ਰਹੇ ਨੇ ਤੇ ਉਹਦਾ ਹੁਣ ਕਾਰਨ ਕੀ ਦੋ ਹਜ਼ਾਰ ਗਿਆਰਾਂ ਤੋਂ ਚੱਲ ਰਿਹਾ, ਸਾਡੇ ਪਿੰਡ ਦੇ ਸਪੋਰਟ ਕਰ ਰਹੇ ਨੇ, ਕੁਛ ਐਨ ਆਰ I ਵੀ ਨੇ ਸਪੋਰਟ ਕਰ ਰਹੇ ਨੇ, ਪਰ ਉਹ ਵੀ ਜਿੰਨੀ ਕੁ ਹੁੰਦੀ ਆ ਬੰਦਾ ਉਹਨਾਂ ਕਰ ਸਕਦਾ ਹਨਾ, ਕਿਸੇ ਨੇ ਕਿੰਨੇ ਪੈਸੇ ਭੇਜਤੇ, ਕਿਸੇ ਨੇ ਕਿੰਨੇ ਭੇਜਤੇ, ਪਰ ਜਦੋਂ ਸੱਠ ਬੱਚੇ ਖੜੇ ਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਇਸ ਤੋਂ ਬਾਅਦ ਚ ਐਕਸਰਸਾਈਜ਼ਾਂ ਕਰਾ ਲਈਆਂ, ਵਾਰਮ ਅਪ ਕਰ ਲਿਆ, ਸਾਰਾ ਕੁਝ ਕਰ ਲਿਆ, ਕੂਲ ਡਾਊਨ ਕਰਾਤਾ, ਵੀਹ ਮਿੰਟਾਂ ਦੇ ਪੱਚੀ ਮਿੰਟਾਂ ਦੇ ਅੰਦਰ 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 ਨਾ ਬੱਚਿਆਂ ਨੂੰ ਖੁਰਾਕ ਦੇਣੀ ਜ਼ਰੂਰੀ ਹੁੰਦੀ ਹੈ ਜੀ ਇਹ ਚ।
ਜੀ। ਠੀਕ ਹੈ ਜੀ।
ਤੇ ਉਹ ਜਦੋਂ ਖੁਰਾਕ ਨਹੀਂ ਮਿਲਦੀ, ਬੱਚੇ ਨਾ ਘਰੇ ਆਏ ਮੋਢੇ ਸਿੱਟੇ ਤੁਰੇ ਜਾਂਦੇ ਹੁੰਦੇ ਨੇ, ਤੇ ਆਉਂਦੇ ਵੀ ਮੌਰ ਇਹਨਾਂ ਦੇ ਥੱਲੇ ਹੁੰਦੇ ਨੇ ਤੇ ਜਾਂਦਿਆਂ ਦੇ ਵੀ ਮੌਰ ਥੱਲੇ ਹੁੰਦੇ ਨੇ। ਇੱਥੋਂ ਅਸੀਂ ਭੰਨ ਕੇ ਤੋਰ ਦਿੰਦੇ ਆ, ਉੱਥੋਂ ਘਰੇ ਘਰ ਵਾਲੇ ਭੰਨ ਕੇ ਤੋਰ ਦਿੰਦੇ ਨੇ।
ਹੂੰ ਠੀਕ ਹੈ, ਹਾਂ ਬਿਲਕੁਲ।
ਫਿਰ ਬੱਚਿਆਂ ਨੂੰ ਖੁਰਾਕ ਨਹੀਂ ਮਿਲਦੀ, ਰਿਜ਼ਲਟ ਵੀ ਡਾਊਨ ਆਉਂਦੇ ਨੇ। ਪਰ ਫਿਰ ਵੀ ਮੈਂ ਇਹ ਮੰਨਦਾ ਵੀ ਆਪਣੇ ਬੱਚੇ ਬਿਨਾਂ ਖੁਰਾਕ ਤੋਂ ਖੇਡ ਕੇ ਜਦੋਂ ਨੈਸ਼ਨਲ ਮੈਡਲ ਗੋਲਡ ਆਉਂਦੇ ਨੇ ਇਹਨਾਂ ਦੇ, ਤਾਂ ਫਿਰ ਇਹ ਹੈਰਾਨੀਜਨਕ ਆ ਵੀ ਆਪਣੇ ਜਿਹੜੇ ਵੀ ਜੀਨਸ ਨੇ, ਤੁਸੀਂ ਲਾ ਲਓ ਵੀ ਹਨਾ ਹਾਰਮੋਨਸ ਲਾ ਲਓ, ਕੁਛ ਲਾ ਲਓ ਵੀ ਆਪਣਾ ਡੀਐਨਏ ਲਾ ਲਓ, ਇਹ ਸਟਰੋਂਗ ਹੈ।
ਹੂੰ
ਮੈਂ ਤਾਂ ਇਹੀ ਮੰਨਦਾ ਖੁਰਾਕ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ।
ਹੂੰ ਜਿਹੜੀਆਂ ਪੇਂਡੂ ਪੇਂਡੂ ਖੇਡਾਂ ਕਰਾਉਣਾ ਸੀ, ਉਹ ਚ ਰੱਸਾ ਕੱਸੀ ਗੱਤਕਾ ਹੈਗਾ ਸੀ?
ਜੇ ਖੁਰਾਕ ਸਰ ਇੱਥੇ
ਗੱਤਕਾ ਤਾਂ ਸੀਗਾ ਜੀ।
ਗੱਤਕਾ ਸੀਗਾ, ਰੱਸਾ ਕੱਸੀ ਨਹੀਂ ਸੀ।
ਗੱਤਕਾ ਹੈਗਾ ਸੀ,
ਨਹੀਂ ਨਹੀਂ, ਇਹ ਤਾਂ ਖਤਮ
ਇਹਦਾ ਖਤਮ ਹੀ ਕਰਤੀ ਗਏ ਇਹ ਇਹ ਤਾਂ ਖੇਡ ਹੀ ਖਤਮ
ਇੱਥੇ ਜ਼ੋਨ ਚ ਕਰਾਈ ਜੀ। ਜਦੋਂ ਇਹ ਸਟੇਟ ਚ ਗਏ, ਇਹਨਾਂ ਨੇ ਮੈਨੂੰ ਫੋਨ ਲਾਇਆ ਵੀ ਸਰ ਸਾਡਾ ਐ ਹੋ ਗਿਆ ਜੀ। ਮੈਂ ਕਿਹਾ ਵੀ ਇਹ ਹੋ ਨਹੀਂ ਸਕਦਾ। ਮੈਂ ਕਿਹਾ ਲੈਟਰ ਕਿੱਥੇ ਆ ਉਹ? ਉਹ ਕਹਿੰਦਾ ਜੀ ਲੈਟਰ ਤਾਂ ਸਾਨੂੰ ਕਿਸੇ ਨੇ ਉਹ ਕੀਤਾ ਨਹੀਂ, ਬਸ ਉੱਥੋਂ ਮੋੜ ਤੇ ਬਸ ਬੱਚੇ ਜੀ
ਵੀ ਖੇਡ ਹੀ ਹੈ ਨਹੀਂ।
ਖੇਡ ਹੀ ਹੈ ਨਹੀਂ ਕਹਿੰਦੇ, ਇਹ ਤਾਂ ਜ਼ੋਨ ਤੱਕ ਹੀ ਗਈ ਹੈ ਜੀ।
ਵੀ ਖੇਡ ਹੀ ਹੈ ਨਹੀਂ ਜੀ। ਨਾ ਕੋਈ ਇਹਨਾਂ ਨੂੰ ਜਿਹੜਾ ਮਤਲਬ ਕਿ ਆਪਣਾ ਪੇਂਡੂ ਓਲੰਪਿਕ ਤੇ ਰੂਰਲ
ਅਸੀਂ ਗਏ ਆ ਜੀ ਇਕੱਲੇ ਇਕੱਲੇ
ਵੀ ਇਹ ਕਾਗਜ਼ਾਂ ਦੀ ਖਤਮ ਕਰਤੀ, ਕਾਗਜ਼ੀ ਇਹ ਕਾਗਜ਼ ਵੀ ਹੈ ਨਹੀਂ, ਉਹ ਕਾਗਜ਼ ਵੀ ਖਤਮ ਹੋ ਗਿਆ।
ਓਲੰਪਿਕ ਇਹ ਬਸ ਐਂ ਕਰਤਾ ਜੀ। ਤੁਸੀਂ ਐਂ ਦੇਖ ਲਓ ਵੀ ਇਹਨਾਂ ਦੀ ਜਿਹੜੀ ਪ੍ਰਾਈਜ਼ ਮਨੀ ਹੁੰਦੀ ਉਹ ਵੀ ਨਹੀਂ ਦਿੱਤੀ ਇਹਨਾਂ ਨੂੰ।
ਅੱਛਾ ਜੀ, ਉਹ ਵੀ ਨਹੀਂ ਦਿੱਤੀ।
ਨਹੀਂ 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 ਨਹੀਂ, ਇਹ ਇਕੱਲੀਆਂ ਕਿਟਾਂ ਕਿਟਾਂ ਮਿਲੀਆਂ ਸੀਗੀਆਂ।
ਹਾਂ
ਪਿੰਡ ਪੇਂਡੂ ਖੇਡ ਮੇਲੇ 'ਚ ਤਾਂ ਕਿੱਟਾਂ ਹੈ ਨਹੀਂ ਜੀ, ਇਕੱਲੇ ਜ਼ੋਨ 'ਚ ਕੁਝ ਵੀ ਨਹੀਂ ਦਿੰਦੇ ਜੀ, ਇਕੱਲਾ ਮੈਚ ਕਰਵਾਉਂਦੇ ਆ ਜੀ,
ਹਾਂ
ਜ਼ੋਨ 'ਚ ਤਾਂ ਕੁਛ ਵੀ ਨਹੀਂ ਦਿੱਤੇ, ਜ਼ੋਨ 'ਚ ਤਾਂ ਮੈਡਲ ਵੀ ਨਹੀਂ, ਕੁਛ ਵੀ ਨਹੀਂ।
ਨਾ ਮੈਡਲ ਆ ਜੀ, ਨਾ ਕੋਈ ਸਰਟੀਫਿਕੇਟ ਆ, ਕੁਝ ਵੀ ਨਹੀਂ ਹੈਗਾ ਜੀ।
ਹਾਂ
ਬਸ ਇੱਕ ਸ਼ੋਅ ਮੈਚ ਦੀ ਤਰ੍ਹਾਂ ਸ਼ੋਅ ਮੈਚ ਹੋ ਜਾਂਦਾ ਜੀ।
ਜੀ ਜੀ।
ਕੁੜੀਆਂ ਦੀ ਤਾਂ ਟੀਮਾਂ ਹੀ ਬਹੁਤ ਘੱਟ ਆਉਂਦੀਆਂ।
ਹੂੰ
ਇੱਕ ਨਾ ਜੀ, ਇੱਕ ਤਾਂ ਹੁੰਦਾ ਜਿਵੇਂ
ਬਸ ਇਸੇ ਕਾਰਨ
ਹੂੰ
ਮੁੰਡਿਆਂ ਦੀਆਂ ਟੀਮਾਂ ਹੁੰਦੀਆਂ ਨਾ, ਮੁੰਡੇ ਤਾਂ ਫੇਰ ਵੀ ਘਰੋਂ ਥੋੜਾ ਮੋਟਾ ਲੜ ਲੁੜ ਕੇ ਜਾਂ ਆਸੇ ਪਾਸੋਂ ਕਰ ਕੁਰ ਕੇ ਗੇਮ ਕਰ ਲੈਂਦੇ ਨੇ।
ਹੂੰ
ਕੁੜੀਆਂ ਦਾ ਤਾਂ ਤੁਸੀਂ ਐਂ ਦੇਖੋ ਵੀ ਕੁੜੀਆਂ ਨੇ ਜਾ ਕੇ ਘਰੇ ਕੰਮ ਵੀ ਕਰਨਾ ਹੁੰਦਾ, ਗੇਮ ਵੀ ਕਰਨੀ ਹੈ।
ਜੀ।
ਪਲੱਸ ਜਦੋਂ ਆਪਾਂ ਆਪਾਂ ਗਰਾਊਂਡ 'ਚ ਜਾਂਦੇ ਆ ਨਾ, ਕੁੜੀਆਂ ਲਈ ਟੀਚਰਾਂ ਬਹੁਤ ਹੁੰਦੀਆਂ, ਕਿਉਂ ਸ਼ਾਰਟਸ ਪਾਈਆਂ ਹੁੰਦੀਆਂ ਜੀ ਬੱਚਿਆਂ ਦੇ, ਤਾਂ ਜ਼ਰੂਰੀ ਆ।
ਹੂੰ ਜੀ। ਹੂੰ
ਤਾਂ ਸ਼ਾਰਟਸ ਤੋਂ ਬਿਨਾਂ ਕੋਈ ਵੀ ਗੇਮ ਆ ਜਿਹੜੀ ਉਹ ਸੰਭਵ ਨਹੀਂ ਹੁੰਦੀ। ਕੁਛ ਕੁਛ ਗੇਮਾਂ 'ਚ ਲੋਅਰ ਹੁੰਦੀ ਹੈ ਪਰ ਕੁਛ 'ਚ ਨਹੀਂ ਹੁੰਦੀ।
ਹੂੰ
ਤੇ ਪਰ ਉਹ ਉਹ ਤੁਸੀਂ ਐਂ ਦੇਖੋ ਵੀ ਉਹ ਕਿੰਨਾ ਉਹਨਾਂ ਦਾ ਜਿਹੜਾ ਮੈਂਟਲੀ ਹੈਲਥ ਜਿਹੜਾ ਉਹ ਵੀ ਕੀ ਕਿਹੋ ਜਿਹਾ ਹੁੰਦਾ ਹੋਊਗਾ, ਕਿੰਨਾ ਡਾਊਨ ਜਾਂਦਾ ਹੋਊ, ਪਰ ਫਿਰ ਵੀ ਆਪਣੇ ਪਲੇਅਰ ਮੈਡਲ ਲੈ ਕੇ ਆਉਂਦੇ ਨੇ।
ਮੈਂਟਲੀ। ਹੂੰ
ਇਹ ਬਹੁਤ ਕਮਾਲ ਦੀਆਂ ਗੱਲਾਂ ਸਰ।
ਜੀ ਜੀ।
ਪਰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਗੇਮਾਂ ਨੂੰ ਉੱਤੇ ਚੱਕਿਆ ਜਾਵੇ, ਜਿੰਨੀਆਂ ਵੀ ਪੇਂਡੂ ਜਿਹੜੀਆਂ ਓਲੰਪਿਕ ਜਾਂ ਕੁਛ ਵੀ ਆ ਪੇਂਡੂ ਗੇਮਾਂ ਜਿਹੜੀਆਂ, ਇਹਨਾਂ ਨੂੰ ਉੱਪਰ ਕੀਤਾ ਜਾਵੇ, ਜੇ ਥੱਲੇ ਜਾਣਗੀਆਂ।
ਤੇ ਜਿਹੜੀ ਇੱਕ ਮੈਂ ਜਾਂਦੇ ਜਾਂਦੇ ਇੱਕ ਸਵਾਲ ਲੂੰਗਾ, ਜਿਹੜੀ ਇਹ ਖੇਡ ਖਤਮ ਕਰੀਏ ਕਦੋਂ ਹੋਈ ਇਹ?
ਇਹ ਸਰ ਇਸ ਮਤਲਬ ਕਿ ਤਿੰਨ ਚਾਰ ਸਾਲਾਂ ਦੇ ਵਿੱਚ ਵਿੱਚ ਹੋ ਰਹੀ ਹੈ ਜੀ ਇਹ।
ਨਹੀਂ ਨਹੀਂ ਨਹੀਂ, ਆ ਜਿਹੜਾ ਜਦੋਂ ਹੁਣ ਇਹਨਾਂ ਨੂੰ ਮੋੜਿਆ ਵੀ ਕਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਖਤਮ ਹੀ ਕਰਤੀ ਤੁਹਾਡੇ ਜ਼ਿਲ੍ਹੇ 'ਚ?
ਇਹ ਜਦੋਂ ਫਸਟ ਆਪਣੀਆਂ ਪੇਂਡੂ ਪੇਂਡੂ ਓਲੰਪਿਕ ਦੇ ਰੂਰਲ ਗੇਮਾਂ ਜਿਹੜੀਆਂ ਹੋਈਆਂ ਗੀਆਂ, ਹਾਂ
ਇਹ ਇਹ ਸਰਕਾਰ ਨਹੀਂ,
ਪਿਛਲੇ ਸਾਲ ਦੀਆਂ
ਪਿਛਲੇ ਸਾਲ ਜਿਹੜੀਆਂ ਪਹਿਲੀਆਂ ਹੋਈਆਂ ਸੀਗੀਆਂ,
ਇਹ ਸਰਕਾਰ ਨਵੀਂ ਸੀ ਕਿ ਚੰਨੀ ਸਾਹਿਬ?
ਸਰਕਾਰ ਨਵੀਂ ਤੋਂ ਸ਼ੁਰੂ ਕਰ ਜੀ ਇਹ ਤਿੰਨ ਸਾਲ ਤਾਂ
ਇਹ ਨਾ ਨਾ ਆਪ ਸਰਕਾਰ ਨੇ ਜੀ, ਆਪ ਸਰਕਾਰ ਨੇ ਸ਼ੁਰੂ
ਨਹੀਂ ਨਹੀਂ,
ਪਹਿਲਾਂ
ਕੀਤੀ ਸੀ ਇਹ।
ਸ਼ੁਰੂ ਤਾਂ ਕਰ ਗਿਆ, ਮਤਲਬ ਉਦੋਂ ਹੀ ਇਹ ਤੁਹਾਨੂੰ ਪਤਾ ਲੱਗਿਆ ਵੀ ਸਟੇਟ 'ਚ ਖਤਮ ਹੋ ਗਈ।
ਹਾਂਜੀ ਖਤਮ ਹੋ ਗਏ।
ਹਾਂ ਹਾਂ ਹਾਂਜੀ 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 ਹਾਂਜੀ।
ਪਹਿਲਾਂ ਹੁੰਦਾ ਸੀਗਾ ਜਦੋਂ ਪਹਿਲਾਂ ਕਾਂਗਰਸ ਅਕਾਲੀ ਦਲ
ਪਹਿਲਾਂ ਸਰ ਅੱਜ ਤੋਂ ਦੋ ਹਜ਼ਾਰ ਉੱਨੀ ਚ ਆਖਰੀ ਵਾਰ ਸਕੂਲੀ ਨੈਸ਼ਨਲ ਹੋਈ ਹੈ ਜੀ।
ਜਿਹੜੀ ਨੈਸ਼ਨਲ ਤੱਕ,
ਰੱਸਾ ਸੀ ਜੀ।
ਹੂੰ
ਹਾਂਜੀ, ਉਹ ਤੋਂ ਬਾਅਦ ਸਕੂਲੀ ਨੈਸ਼ਨਲ ਹੀ ਖਤਮ ਕਰਤੀ ਸੀ,
ਸਟੇਟ ਤੱਕ, ਬਸ ਸਟੇਟ ਤੋਂ ਬਾਅਦ
ਹੂੰ
ਹੁਣ ਸਟੇਟ ਤੱਕ ਹੈ ਜੀ।
ਨੈਸ਼ਨਲ ਹੁੰਦੀ।
ਉੱਨੀ ਤੱਕ ਹੋਈ ਆ, ਯਾਨੀ ਕਿ ਅੱਜ ਤੋਂ ਪੰਜ ਸਾਲ ਪਹਿਲਾਂ।
ਉੱਨੀ ਤੱਕ, ਉੱਨੀ ਚ ਖੇਡੀ ਆ ਜੀ। ਹਾਂਜੀ, ਸਕੂਲੀ ਨੈਸ਼ਨਲ ਮੈਂ ਖੇਡੀ ਆ।
ਹੂੰ
ਦਿੱਲੀ ਹੋਈਆਂ ਜੀ, ਉੱਥੇ ਮੈਂ ਖੇਡੀ ਹਾਂ ਜੀ।
ਹੂੰ
ਉਹ ਤੋਂ ਬਾਅਦ ਕਰੋਨਾ ਕਰਕੇ ਫਿਰ ਨੈਸ਼ਨਲ ਕੇਰਾ ਹੋਏ ਹੀ ਨਹੀਂ ਗੇਮਸ।
ਉਹ ਤੋਂ ਬਾਅਦ ਕਰੋਨਾ ਕਰਕੇ ਜੀ ਹੁਣ ਖਤਮ ਹੀ ਕਰਤੀਆਂ ਜੀ।
ਹੂੰ।
ਹੂੰ
ਤੇ ਜਿਹੜੀ ਸਰ ਹੁਣ ਸਕੂਲੀ ਨੈਸ਼ਨਲ ਦੀ ਗੱਲ ਕਰਦੇ ਨਾ, ਸਕੂਲ ਲੈਵਲ ਤੇ ਵੀ ਇੰਨਾ ਬੁਰਾ ਹਾਲ ਹੈ, ਜਿਹੜੇ ਸਰਕਾਰੀ ਸਕੂਲ ਹੈ ਜਾਂ ਪ੍ਰਾਈਵੇਟ ਸਕੂਲ ਹੈ ਉਹਨਾਂ ਤੇ ਵੀ ਇੰਨਾ ਬੁਰਾ ਹਾਲ ਹੈ ਵੀ ਡੀਪੀ ਟੀਚਰ ਜਾਂ ਜਿਹੜੇ ਟੀਚਰ ਆਪਸ ਵਿੱਚ ਉਹ ਗਰੁੱਪ ਇਕੱਠਾ ਕਰਕੇ ਸੌ ਸੌ ਦੋ ਦੋ ਸੌ ਪਾ ਕੇ ਨਾ ਬੱਚਿਆਂ ਨੂੰ ਖੁਰਾਕ ਦਿੰਦੇ ਨੇ।
ਹੂੰ
ਤੇ ਕਈ ਵਾਰ ਤਾਂ ਇਹ ਹੁੰਦਾ ਵੀ ਡੀਪੀ ਟੀਚਰ ਨਾਲ ਨਹੀਂ ਹੁੰਦਾ, ਡੀਪੀ ਟੀਚਰ ਨਾਲ ਨਹੀਂ ਹੁੰਦਾ, ਕਿਸੇ ਹੋਰ ਟੀਚਰ ਨੂੰ ਤੋਰਦੇ ਨੇ।
ਹੂੰ ਹੂੰ
ਉਹ ਉੱਥੇ ਜਾ ਕੇ ਬਸ ਫਿਰ ਉਹ ਇੱਕੋ ਹੀ ਕਹਿੰਦੇ ਨੇ, ਪੁੱਤ ਆਹ ਮੈਚ ਜਿੱਤ ਲਓ, ਤੁਹਾਨੂੰ ਕੇਲੇ ਖਵਾ ਲਿਆਵਾਂਗੇ। ਉਹ ਬਸ ਕੇਲੇ ਇਕੱਲੀ ਬਸ ਖੁਰਾਕ ਮਿਲਦੀ ਆ, ਉਹ ਵੀ ਉਦੋਂ ਮਿਲਦੀ ਆ ਜਦੋਂ ਖੇਡਣ ਜਾਂਦੇ ਆ, ਨਹੀਂ ਵੀ ਰੂਟੀਨ 'ਚ ਮਿਲ ਜੂਗੀ।
ਹੂੰ ਹੂੰ
ਇੰਨਾ ਬੁਰਾ ਹਾਲ ਹੋਇਆ ਪਿਆ ਜਾਣੀ ਕਿ ਜੀ।
ਜੀ ਜੀ ਚਲੋ ਇਹ ਮੁੱਦਾ ਤੁਸੀਂ ਸਾਡੇ ਸਨਮੁਖ ਰੱਖਿਆ ਦਰਸ਼ਕਾਂ ਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਬੱਚਿਆਂ ਦਾ ਤੁਹਾਡਾ।
ਹਾਂਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ,
ਸੋ ਇਹ ਵੀ ਇੱਕ ਨਵੀਂ ਗੱਲ ਆ, ਹੋ ਸਕਦਾ ਵੀ ਕਿਸੇ ਨੂੰ ਸੁਣਨ ਨੂੰ ਵੱਡੀ ਨਾ ਲੱਗੇ, ਇੱਕ ਤਰ੍ਹਾਂ ਦਾ ਖਲਾਸੀ ਆ ਵੀ ਇੱਕ ਖੇਡ ਆ ਪੰਜਾਬ ਦੀ, ਪੰਜਾਬ ਦੀ ਧਰਾਤਲ ਨਾਲ ਜੁੜੀ ਵੀ ਰੱਸਾਕੱਸੀ। ਪਿੰਡਾਂ ਦੀਆਂ ਆਮ ਗਰਾਊਂਡਾਂ ਦੇ ਵਿੱਚ, ਮੇਲਿਆਂ ਦੇ ਵਿੱਚ ਤੁਸੀਂ ਦੇਖ ਦੇਖਦੇ ਹੋਵੋਗੇ, ਉਹ ਸਟੇਟ ਸਰਕਾਰ ਨੇ ਖਤਮ ਹੀ ਕਰਤੀ, ਜ਼ੋਨ ਲੈਵਲ ਤੇ ਹੈਗੀ ਆ, ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਦੇ ਉੱਤੋਂ ਉਹ ਗੇਮ ਖਤਮ ਕਰਤੀ, ਤੇ ਜਿਹੜੇ ਕਾਗਜ਼ ਦੇ ਉੱਤੇ ਉਹ ਲਿਖਿਆ ਵਾ ਉਹ ਕਾਗਜ਼ ਵੀ ਇਹਨਾਂ ਨੂੰ ਧਿਆਨ ਨਹੀਂ ਰਿਹਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਸਪੋਰਟਸ ਮਿਨਿਸਟਰ ਆ ਜਾਂ ਮੁੱਖ ਮੰਤਰੀ ਪੰਜਾਬ ਨੇ, ਤੇ ਉਹ ਜ਼ਰੂਰ ਇਹਨਾਂ ਦੀ ਜਿਹੜੀ ਫਰਿਆਦ ਆ ਉਹ ਸੁਣਨਗੇ, ਜੇ ਵੀਡੀਓ ਉਹਨਾਂ ਤੱਕ ਪਹੁੰਚੂਗੀ। ਅਸੀਂ ਉਮੀਦ ਕਰਦੇ ਹਾਂ ਵੀ ਇਹ ਇੱਕ ਆਮ ਖੇਡ ਆ, ਜਿਵੇਂ ਦਾਅਵਾ ਕੀਤਾ ਜਾਂਦਾ ਵੀ ਇਹ ਆਮ ਬੰਦਿਆਂ ਦੀ ਸਰਕਾਰ ਆ ਤੇ ਖੇਡ ਵੀ ਆਮ ਆ। ਅੱਗੇ ਫਿਰ ਹਾਜ਼ਰ ਹੋਵਾਂਗੇ ਕੋਈ ਹੋਰ ਗੱਲਬਾਤ ਲੈ ਕੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।